ਚੱਲ ਜਾ, ਨਹੀਂ ਤੇ ਸ- ਇਹਨਾਂ ਨੂੰ ਸੱਚਾਈ ਦੱਸ, ਸੱਚਾਈ ਦੱਸ, ਹੁਣ ਕਿੱਥੋਂ ਆਇਆ ਵਾਂ, ਕਿੱਦਣ ਦਾ ਆਇਆ ਵਾਂ, ਕਿੱਥੋਂ ਆਇਆ ਵਾਂ, ਸੱਚਾਈ ਦੱਸ।
ਮੱਝਾਂ ਉਹ ਬੜੀ ਬੜੀ ਕੈਂਪਰ ਕੋਲ ਹੁੰਦੀ।
ਹਾਂ ਹਾਂ।
ਉਹ ਨਾ ਟੀਕਾ ਲਾ- ਟ- ਟੀਕਾ ਲਾ ਕੇ ਖੜਦੇ ਆ।
ਟੀਕਾ ਲਾ ਕੇ ਮੱਝਾਂ ਨੂੰ?
ਹਾਂ।
ਬੇਹੋਸ਼ ਕਰਕੇ।
ਨਹੀਂ, ਗੱਲ ਸੁਣ। ਡੱਬੇ
ਖ- ਖੜਦੇ ਕਿੱਥੇ ਜੇ ਮੱਝਾਂ? ਖੜਦੇ ਕਿੱਥੇ ਜੇ?
ਉਹ ਖੜਦੇ ਦਿੱਲੀ ਖੜਦੇ ਜੀ।
ਹੈ?
ਦਿੱਲੀ ਖੜਦੇ ਆ।
ਦਿੱਲੀ, ਦਿੱਲੀ।
ਦਿੱਲੀ ਕੀ ਆ? ਦਿੱਲੀ ਕੀ ਆ? ਚੁੱਪ, ਦਿੱਲੀ ਕੀ ਆ?
ਦਿੱਲੀ ਨਾ ਦਿੱਲੀ ਨਾ ਮੁਸਲਮਾਨਾਂ ਕੀ ਫੈਕਟਰੀ ਆ।
ਉਹ ਅੱਛਾ ਅੱਛਾ, ਉਹ
ਕਾਹਦੀ ਫੈਕਟਰੀ ਆ?
ਉਹ ਉਹ ਹਲਾਲੀ ਕਰਦੇ ਆ।
ਵੱਢਣ ਵਾਲਿਆਂ ਕੋ ਤੇ।
ਬੜਾ ਵਾ ਜ਼ਿਆਦਾ ਚੱਲ ਬਸ ਕਰ ਬਸ।
ਨਹੀਂ, ਕੋਈ ਗੱਲ ਨਹੀਂ, ਹੁਣ ਇਹਨੂੰ ਫੜਾਈਏ, ਪੁਲਿਸ ਨੂੰ ਫੜਾਈਏ। ਇਹ ਭਾਈ ਢੀਠ ਹੋਇਆ, ਪਤਾ ਨਹੀਂ ਕਿੰਨਿਆਂ ਤੋਂ ਛਿੱਤਰ ਖਾਦੇ ਹੋਣੇ ਨੇ।
ਦਸ ਮਿੰਟ ਰੁਕ।
ਹੈਂ, ਬੰਦ ਹੀ ਰਹਿੰਦੇ ਹੋ। ਵਾਹਿਗੁਰੂ। ਹੋ ਠੀਕ ਠਾਕ ਵੀਰ ਜੀ?
ਹਾਂਜੀ ਬਾਬਾ ਜੀ।
ਠੀਕ ਠਾਕ ਜੀ?
ਹਾਂਜੀ, ਹੋਰ ਸੁਣਾਓ?
ਵਾਹਿਗੁਰੂ। ਆ ਜਾਓ। ਕਿੱਥੇ ਵੀਰ? ਵੀਰ ਆ ਜਾਓ ਵੀਰ ਜੀ ਅੱਗੇ।
ਕੰਨ ਪਕੜੀ।
ਹੋਰ ਬਾਬੇ ਠੀਕ ਠਾਕ ਜੀ? ਹੋਰ ਸੁਣਾਓ, ਠੀਕ ਠਾਕ ਜੀ? ਹੋਰ ਕਿੱਦਾਂ ਆਹ ਬੰਦਾ ਵਾ?
ਹਾਂਜੀ ਹਾਂਜੀ। ਇਹ ਬੰਦਾ ਕਹਿੰਦਾ ਵੀ ਮੈਨੂੰ ਜੱਟਾਂ ਨੇ ਫੜਿਆ ਸੀ ਤੇ ਮਤਲਬ ਇਦਾਂ ਕਰਕੇ।
ਕੀ ਕੀ ਆਂਦਾ ਇਹ ਬੰਦਾ?
ਇਹ ਬੰਦਾ ਕਹਿੰਦਾ ਵੀ ਮੈਨੂੰ ਜੱਟਾਂ ਨੇ ਚਾਰ ਸਾਲ ਹੋ ਗਏ ਆ ਦਰਬਾਰ ਉੱਥੋਂ ਲਿਆਂਦਾ ਵਾ ਅਨੰਦਪੁਰ ਸਾਹਿਬ ਤੋਂ, ਤੇ ਪੱਠੇ ਪੁੱਠੇ ਪਵਾਉਂਦੇ ਆ ਜਾਣੀ ਕਿ ਮੇਰੇ ਕੋਲ, ਤੇ ਮੈਨੂੰ ਮੈਂ ਘਰ ਜਾਣਾ ਆਪਣੇ।
ਅੱਛਾ ਅੱਛਾ। ਅੱਛਾ।
ਹਾਂਜੀ।
ਹੋਰ ਭਰਾ ਕੀ ਹਾਲ ਆ? ਠੀਕ ਠਾਕ, ਵਧੀਆ। ਕਿਹੜਾ ਪਿੰਡ ਆਪਣਾ? ਕਿਹੜੇ ਜੱਟਾਂ ਨੇ ਫੜਿਆ ਸੀ ਤੈਨੂੰ?
मैंने आपसे एक, एक बार आपका ਕੋਲ मैंने माफी मांगी थी।
ਹੈਂ? ਨਹੀਂ ਨਹੀਂ, ਕਿਹੜੇ ਜੱਟਾਂ ਨੇ ਫੜਿਆ ਸੀਗਾ, ਦੱਸੀ ਮਾੜਾ ਜਿਹਾ।
ਡਰਨਾ ਤੂੰ ਡਰਨਾ, ਤੈਨੂੰ ਘਰ ਛੱਡ ਕੇ ਆਉਣਗੇ, ਟੈਨਸ਼ਨ ਨਾ ਲੈ।
ਦੱਸ। ਬੰਦਾ ਪਛਾਣ ਗਿਆ ਵਾ ਮੈਨੂੰ?
ਅੱਛਾ ਜੀ।
ਦੱਸ ਇਹਨਾਂ ਨੂੰ ਕੀ ਸਟੋਰੀ ਤੇਰੀ, ਸਹੀ ਸਹੀ ਦੱਸੀ ਤੂੰ, ਮੈਂ ਕੁਝ ਨਹੀਂ ਆਂਦਾ ਤੈਨੂੰ। ਬਾਬੇ ਇਸ ਬੰਦੇ ਨੂੰ ਮੈਂ ਦੋ ਵਾਰੀ ਫੜਿਆ, ਦੋ ਵਾਰੀ। ਵੀਡੀਓ ਮੇਰੇ ਕੋਲ ਬਣੀਆਂ। ਮੈਂ ਤੈਨੂੰ ਕੀ ਗੱਲ ਕਹੀ ਸੀ ਕਿ ਜਾਂ ਤੇ ਸਾਡਾ ਪੰਜਾਬ ਛੱਡ ਕੇ ਚੱਲ ਜਾ, ਨਹੀਂ ਤੇ ਸ- ਇਹ ਬਾਬੇ ਇਹਨੇ ਲੁੱਟਾਂ ਖੋਹਾਂ ਪਤਾ ਕਿੰਨੀਆਂ ਕੀਤੀਆਂ ਬੰਦੇ ਨੇ। ਪਹਿਲੀ ਵਾਰ ਇਹਨੂੰ ਮੈਂ ਫੜਿਆ ਬਾਬੇ ਬੁੱਢੇ ਸਾਹਿਬ ਲਾਗੋਂ, ਠੀਕ ਹੈ ਜੀ। ਉੱਥੇ ਹੀ ਪਹਿਲੀ ਵਾਰ ਜਦੋਂ ਮੈਨੂੰ ਮਿਲਿਆ ਨਾ, ਮੈਨੂੰ ਕਹਿੰਦਾ ਬਈ ਮੈਨੂੰ ਰਾਤ ਨੂੰ ਪਿੰਜਰੇ 'ਚ ਕੈਦ ਕੀਤਾ ਸੀਗਾ, ਮੈਂ ਤੜਕੇ ਉੱਥੋਂ ਭੱਜ ਕੇ ਆਇਆ, ਜਾਂ ਛਡਾ ਗਿਆ, ਮੈਂ ਆਪਣੇ ਹਰਿਆਣੇ ਜਾਣਾ, ਘਰੇ ਜਾਣਾ ਤੇ ਮੈਨੂੰ ਵੀ ਪਹੁੰਚਾ ਦਿਓ। ਮੈਂ ਕਿਹਾ ਚੱਲ ਤੂੰ ਆਸ਼ਰਮ ਆ ਜਾ, ਮੈਂ ਕਿਹਾ ਮੈਂ ਤੈਨੂੰ ਆਪ ਤੇਰੇ ਘਰੇ ਛੱਡ ਕੇ ਆਊਂ, ਮੈਂ ਤੈਨੂੰ ਪੈਸਾ ਨਹੀਂ ਦਊਂਗਾ ਤੇਰਾ, ਮੇਰੇ ਹਰਿਆਣੇ ਦੇ ਵਾਧੂ ਮੇਰੇ ਲਿੰਕ ਹੈਗੇ ਆ। ਮੈਂ ਕਿਹਾ ਮੈਂ ਤੈਨੂੰ ਆਪ ਭੇਜੂੰਗਾ, ਆਪ ਤੈਨੂੰ ਛੱਡ ਕੇ ਆਊਂਗਾ। ਜਦੋਂ ਇਹਨੂੰ ਪਤਾ ਲੱਗਾ ਨਾ ਵੀ ਇਹਨੇ ਆਪ ਛੱਡਣ ਜਾਣਾ ਵਾ ਤੇ ਮੈਂ ਹੈਗਾ ਵਾ ਦੋ ਨੰਬਰ ਦਾ ਬੰਦਾ, ਇਹ ਉੱਥੋਂ ਵੀਰ ਜੀ ਰਾਤ ਨੂੰ ਨਿਕਲ ਗਿਆ।
ਇਹ ਨਿਕਲ ਗਿਆ ਇੱਥੇ ਰੱਲਾ ਪਿੰਡ ਵਾ ਖਡੂਰ ਸਾਹਿਬ ਦੇ ਲਾਗੇ। ਤੀਜੇ ਚੌਥੇ ਦਿਨ ਉੱਥੇ ਰਾਤ ਨੂੰ ਅ, ਤੜਕੇ ਪਿੰਡ ਦੇ ਗੁਰਦੁਆਰੇ 'ਚ ਵੜਿਆ ਏ। ਉੱਥੇ ਲੋਕਾਂ ਨੂੰ ਕਹਿੰਦਾ ਕਿ ਮੈਂ ਐਦਾਂ ਕਿਸੇ ਨੇ ਮੈਨੂੰ ਕੁੱਤੇ ਵਾਲੇ ਪਿੰਜਰੇ 'ਚ ਰੱਖਿਆ ਸੀ, ਸਟੋਰੀ ਉਹੀ, ਤੇ ਮੈਂ ਆਪਦੇ ਘਰੇ ਜਾਣਾ ਤੇ ਮੈਨੂੰ ਪੈਸੇ ਦਿਓ ਇਕੱਠੇ ਕਰਕੇ, ਹਨਾ। ਉਹ ਵੀ ਤੁਹਾਡੇ ਵਾਂਗੂ ਮੇਰੀਆਂ ਵੀਡੀਓ ਵੇਂਦੇ ਸੀਗੇ। ਉਹਨਾਂ ਨੇ ਮੈਨੂੰ ਫੋਨ ਲਾਇਆ ਤੇ ਮੈਂ ਕਿਹਾ ਵੀਰ ਜੀ ਮੈਂ ਇਹ, ਆ ਗਿਆ, ਹੁਣੇ ਆ ਗਿਆ। ਜਦੋਂ ਉੱਥੇ ਜਾ ਕੇ ਵੇਖਿਆ ਤੇ ਮੈਂ ਬੰਦਾ, ਮੈਂ ਕਿਹਾ ਇਹ ਤੇ ਯਾਰ ਬੰਦਾ ਪਰਸੋਂ ਮੇਰੇ ਆਸ਼ਰਮ ਚੋਂ ਭੱਜਾ, ਉੱਥੇ ਵੀ ਲੋਕਾਂ ਨੂੰ ਬੇਵਕੂਫ ਬਣਾਉਂਦਾ ਸੀਗਾ। ਹੁਣ ਸਟੋਰੀ ਦੱਸ ਆਪਦੀ ਸਾਰਿਆਂ ਨੂੰ, ਇਹਨਾਂ ਨੂੰ ਦੱਸ। ਤੈਨੂੰ ਤੈਨੂੰ ਕਿਸੇ ਨੇ ਬੰਨ ਕੇ ਰੱਖਿਆ ਸੀਗਾ? ਚਾਰ ਸਾਲ ਤੋਂ ਰੱਖਿਆ ਸੀਗਾ?
ਮੈਨੂੰ ਤਾਂ ਨਾ ਤੇ ਤੇ ਤਿੰਨ ਤਿੰਨ ਮਹੀਨੇ ਤੋਂ ਮੈਂ- ਮੇਰਾ ਮ- ਮੇਰਾ ਭਰਾ ਕਾ ਬਿਆਨ ਹੋ ਗਏ ਆ।
ਹਾਂ। ਹੂੰ ਨਹੀਂ ਨਹੀਂ, ਤੂੰ ਇਹਨਾਂ ਨੂੰ ਸਟੋਰੀ ਦੱਸ ਵੀ ਜੋ ਦੱਸਣ ਡਿਆ ਹਾਂ ਵੀ ਕਿ ਕਿੱਥੋਂ ਆਇਆ, ਕੀ ਭਾਜੀ ਕੀ ਦੱਸਦੇ ਸੀ ਇਹ ਅੱਜ, ਕੀ ਦੱਸਦਾ ਸੀ ਅੱਜ ਇਹ?
ਇਹ ਇਹਨੂੰ ਮੰਡੀਓਂ ਲੈ ਕੇ ਆਏ ਆਪਾਂ।
ਹਾਂਜੀ।
ਤੇ ਕਹਿੰਦਾ ਕਿ ਮੈਨੂੰ ਚਾਰ ਸਾਲ ਹੋ ਚੱਲੇ ਆ, ਮੈਨੂੰ ਬੱਧਾ ਸੀ ਤੇ ਡੇਅਰੀ ਹੈਗੀ ਜਿੱਥੇ ਹੈਗੇ ਜੋ ਨਾ ਤੇ ਕੱਥੂ ਨੰਗਲ ਟੂਲ ਪਲਾਜ਼ਾ।
ਹਾਂਜੀ।
ਉੱਥੋਂ ਕਹਿੰਦਾ ਡੇਅਰੀ ਉੱਥੇ ਤੇ ਉੱਥੇ ਮੈਨੂੰ ਬੱਧਾ ਸੀ ਤੇ ਮੈਂ ਇਸ ਵਕਤ ਤੇ ਅੱਜ ਮਨੇਰੇ ਭੱਜਾ, ਉਹ ਅਖੰਡ ਪਾਠ ਸਾਹਿਬ ਤੇ ਗਏ ਸੀ ਗੁਰਦੁਆਰਾ ਸਾਹਿਬ, ਮੈਂ ਫਿਰ ਭੱਜਾ।
ਹਾਂਜੀ।
ਚਾਰ ਸਾਲ ਹੋ ਗਏ।
ਤੜਕੇ ਭੱਜਾ, ਤੜਕੇ ਭੱਜਾ, ਹਨਾ?
ਹਾਂਜੀ, ਤੜਕੇ ਭੱਜਾ, ਹਾਂਜੀ।
ਪਿਛਲੇ ਛੇ ਮਹੀਨਿਆਂ 'ਚ ਦੋ ਵਾਰੀ ਤੈਨੂੰ ਮੈਂ ਫੜਿਆ, ਲੋਕਾਂ ਤੋਂ ਪੈਸੇ ਕਰਾਉਂਦਾ ਏ।
ਠੀਕ ਹੈ।
ਭਾਜੀ ਆ ਮੈਂ ਪਿੰਡ ਦਾ ਨਾਮ ਵੀ ਤੁਹਾਨੂੰ ਦੱਸੂਗਾ।
ਇਹਨੇ ਇਹ ਵੀ ਗੱਲ ਕਹੀ ਆਂਦਾ ਮੈਨੂੰ ਪੰਜ ਸੌ ਰੁਪਏ ਦੇ ਦੇ। ਹਾਂਜੀ।
ਪਿੰਡ ਪਿੰਡ ਜੇ ਇੱਥੇ ਆ, ਅਟਾਰੀ ਬਾਰਡਰ ਦੇ ਲਾਗੇ ਕਿ- ਕਿਹੜਾ ਪਿੰਡ ਸੀ ਉਹ ਜਿੱਥੇ ਮੈਂ ਤੈਨੂੰ ਲੈ ਕੇ ਗਿਆ ਹਾਂ?
ਘਰਿੰਡਾ ਤਾਂ ਨਹੀਂ?
ਕਰਿੰਡਾ ਨਹੀਂ ਸੀਗਾ। ਪਿੰਡ ਦੱਸ ਯਾਰ ਜਿੱਥੇ ਮੱਝਾਂ ਚੋਰੀ ਕੀਤੀਆਂ ਸੀਗੀਆਂ, ਜਿਨ੍ਹਾਂ ਦੇ ਘਰਾਂ 'ਚ ਲੈ ਗਿਆ ਹਾਂ ਤੈਨੂੰ ਮੈਂ। ਭਾਜੀ ਇੱਕ ਰਾਤ ਦੇ ਵਿੱਚ ਸੌ ਮੱਝ ਚੋਰੀ ਹੋਈ। ਇਹਨੂੰ ਜਦੋਂ ਮੈਂ ਮਨਾਇਆ ਨਾ ਵੀ ਬਈ ਤੂੰ ਦੱਸ ਕਿਹੜੀ ਕਿਹੜੀ ਚੋਰੀ ਕੀਤੀ ਆ, ਇਹ ਕਹਿੰਦਾ ਸੀ ਆਹ ਪਿੰਡ, ਮੈਨੂੰ ਨਾਂ ਭੁੱਲ ਗਿਆ, ਕੱਕੇ ਦੇ ਪਿੰਡ ਵਾ ਆ ਅਟਾਰੀ ਬਾਰਡਰ ਦੇ ਨਾਲ ਹੀ, ਠੀਕ ਹੈ ਜੀ। ਅਹ, ਇ- ਕੁੱਕੜਾਂ ਵਾਲੀ ਨਹੀਂ ਆ, ਉੱਥੇ ਨਾਲ ਹੀ ਆ ਪਿੰਡ, ਅਟਾਰੀ ਬਾਰਡਰ ਦੇ ਨਾਲ ਪਿੰਡ ਆ, ਮੈਨੂੰ ਨਾਂ ਭੁੱਲ ਗਿਆ, ਕੌਕੇ, ਕੌਕੇ ਪਿੰਡ, ਕੌਕੇ ਪਿੰਡ। ਉਹ ਕਹਿੰਦਾ ਕਿ ਉੱਥੋਂ ਅਸੀਂ ਸੌ ਮੱਝਾਂ ਚੋਰੀ ਕੀਤੀਆਂ। ਮੈਂ ਕਿਹਾ ਤੇਰੀ ਇੰਨੀ ਔਕਾਤ ਨਹੀਂ ਹੈਗੀ ਬਈ ਸੌ ਮੱਝਾਂ ਚੋਰੀ ਕਰਨ ਵਾਲੀ, ਤੂੰ ਇੱਕ ਦਾ ਕਿਸੇ ਦਾ ਕੋਈ ਸਾਈਕਲ ਸੁਕਲ ਚੁੱਕ ਲੈ, ਇੰਨੀ ਕੁ ਤੇਰੀ ਔਕਾਤ ਵਾ। ਪਰ ਕੌਂਕੇ ਪਿੰਡ ਮੈਂ ਹੁਣ ਉੱਥੇ ਮੇਰੇ ਮੈਂ ਲਿੰਕ ਕੱਢ ਕੇ ਉੱਥੋਂ ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲਈ। ਮੈਂ ਸਰਪੰਚ ਸਾਹਿਬ ਤੁਹਾਡੇ ਪਿੰਡੋਂ ਮੱਝਾਂ ਚੋਰੀ ਹੋਈਆਂ।
ਜੀ।
ਉਹਨੇ ਉਸੇ ਵੇਲੇ ਕਹਤਾ, ਕਹਿੰਦੇ ਭਾਜੀ ਅੱਜ ਤੋਂ ਦੋ ਸਾਲ ਪਹਿਲਾਂ ਇੱਕੇ ਰਾਤ 'ਚ ਸਾਡੇ ਪਿੰਡੋਂ ਕਹਿੰਦਾ ਆ ਸੌ ਮੱਝ ਚੋਰੀ ਹੋਈ ਇੱਕੇ ਰਾਤ 'ਚ ਹੀ, ਘਰਾਂ ਦੇ ਘਰ ਕਹਿੰਦਾ ਉਹ, ਅ, ਅ, ਲੈ ਗਏ ਲੁਟੇਰੇ ਬਹੁਤ ਤਗੜੇ ਸੀਗੇ। ਮੈਂ ਕਿਹਾ ਬਈ ਤੁਹਾਡਾ ਚੋਰ ਮੈਂ ਫੜ ਲਿਆ। ਪਰ ਉਹ ਕੀ ਗੱਲ ਸੀਗੀ ਕਿ ਉਦੋਂ ਮੈਨੂੰ ਘਰਾਂ 'ਚ ਲੈ ਕੇ ਗਿਆ, ਇੰਨੇ ਬਾਈਕਾਂ ਪਛਾਣ ਲਈਆਂ ਉਹਨੇ, ਉ- ਉਸੇ ਉਸ ਬਾਈਕ ਤੇ ਮੈਨੂੰ ਲੈ ਗਿਆ ਜਿੱਥੇ ਜਿੱਥੇ ਚੋਰੀ ਕੀਤੀ, ਸਭ ਕੁਝ ਹੋ ਗਿਆ। ਆ ਸਰਪੰਚੀ ਦੀਆਂ ਵੋਟਾਂ ਆਈਆਂ ਜਦੋਂ, ਸਾਰੀ ਵੀਡੀਓ ਤੇਰੀ ਹੈਗੀ ਨਾ ਮੇਰੇ ਕੋਲ। ਤੂੰ ਕਿਉਂ ਨਹੀਂ ਛੱਡ ਕੇ ਗਿਆ? ਤੂੰ ਮੈਂ ਤੈਨੂੰ ਦੋ ਵਾਰੀ ਛੱਡਿਆ ਸੀ ਤੈਨੂੰ ਮੈਂ, ਤੂੰ ਕਿਉਂ ਨਹੀਂ ਸਾਡਾ ਹੁਣ ਪੰਜਾਬ ਛੱਡ ਕੇ ਜਾਂਦਾ? ਬਾਬੇ ਇਹੋ ਜਿਹੇ ਨੇ ਪਤਾ ਨਹੀਂ ਇੱਕ ਥਾਂ ਇਹਨੇ ਕੀ ਕੀਤਾ, ਕਿਸੇ ਬੰਦੇ ਇਹਨੇ ਨਾ ਇਹਨੂੰ ਨਾ ਕਿਸੇ ਨੇ ਕੁੱਟਿਆ, ਕਿਸੇ ਦੀ ਚੋਰੀ ਚਾਰੀ ਕੀਤੀ ਹੋਊਗੀ, ਇਹਨੂੰ ਕਿਸੇ ਨੇ ਕੁੱਟਿਆ। ਤੁਹਾਡੇ ਵਰਗੇ ਕਿਸੇ ਵੀਰ ਨੇ ਕੀ ਕੀਤਾ ਕਿ ਇਹਨੂੰ ਆਪ ਹਸਪੀਟਲ ਲੈ ਕੇ ਗਿਆ, ਦਾਖਲ ਕਰਾਇਆ, ਦਾਖਲ ਕਰਾਇਆ ਤੇ ਉਹ ਇਹਨੇ ਉੱਥੇ ਬਿਆਨ ਉਹਦੇ ਵਿਰੋਧੀ ਦੇਤਾ ਵੀ ਇਸੇ ਬੰਦੇ ਨੇ ਮੈਨੂੰ ਕੁੱਟਿਆ ਵਾ।
ਹਾਂਜੀ। ਅੱਛਾ ਜੀ।
ਉਸ ਬੰਦੇ ਨੇ ਲੱਖ ਰੁਪਈਆ ਇਹਨੂੰ ਦਿੱਤਾ ਇਹਦਾ ਬਿਆਨ ਬਦਲਾਉਣ ਵਾਸਤੇ।
ਅੱਛਾ ਜੀ।
ਆ ਆ ਇਹਦੀਆਂ ਕਰਤੂਤਾਂ ਜਿਹਦੀਆਂ।
ਤਾਈਓ ਤੁਹਾਨੂੰ ਬੁਲਾਇਆ ਮੈਂ।
ਹਾਂ ਸੰਗਤ ਜੀ, ਆ ਜਿਹੜਾ ਕਈ ਲੋਕ ਮੈਨੂੰ ਕਮੈਂਟ ਕਰਦੇ ਸੀ, ਯਾਰ ਤੁਸੀਂ ਭਗਤ ਬੰਦੇ ਨੂੰ ਕੁੱਟ ਰਹੇ ਜੇ, ਭਗਤ ਬੰਦੇ ਨੂੰ ਆ, ਉਹਦੇ ਤੇ ਚੜ੍ਹਾਈ ਕਰ ਰਹੇ ਜੇ। ਤੁਹਾਡੇ ਸਾਹਮਣੇ ਇਸ ਬੰਦੇ ਨੂੰ ਮੈਂ ਦੋ ਵਾਰੀ ਫੜਿਆ ਸੀਗਾ, ਠੀਕ ਹੈ ਜੀ। ਚੱਲ ਦੋਵੇਂ ਵਾਰੀ ਆਪਾਂ ਇਹਨੂੰ ਛੱਡ ਦਿੱਤਾ, ਪਰ ਹੁਣ ਇਹ ਤੀਜੀ ਵਾਰੀ। ਇਹ ਪਿੰਡ ਕਿਹੜਾ ਵੀਰ ਜੀ?
ਪਿੰਡ ਨਾਨਕ ਚੱਕ।
ਪਿੰਡ ਨਾਨਕ ਚੱਕਾ। ਤੁਸੀਂ ਆਪਣੀ ਜ਼ਬਾਨੀ ਦੱਸਿਓ ਵੀ ਇਹ ਬੰਦਾ ਕੀ ਆਂਦਾ ਸੀ ਤੁਹਾਨੂੰ।
ਇਹ ਬੰਦਾ ਕਹਿੰਦਾ ਸੀ ਕਿ ਮੈਨੂੰ
ਪਾਣੀ ਪੈ ਜਾਵੇ।
ਚੁੱਪ ਚੁੱਪ ਚੁੱਪ, ਦੋ ਮਿੰਟ ਚੁੱਪ ਕਰ।
ਸ੍ਰੀ ਦਰਬਾਰ ਸ੍ਰੀ ਅਨੰਦਪੁਰ ਸਾਹਿਬ ਤੋਂ ਲਿਆਂਦਾ ਮੈਨੂੰ ਕਿਸੇ ਜੱਟਾਂ ਨੇ ਟਰਾਲੀ ਤੇ ਬਾਲ ਕੇ।
ਭੱਜਿਓ ਨਾ, ਭੱਜਿਓ ਨਾ, ਭੱਜਿਓ ਨਾ। ਹਾਂਜੀ। ਹਾਂਜੀ।
ਤੇ ਮੈਂ ਆਪਣੇ ਘਰਦਿਆਂ ਨਾਲ ਯਾਤਰਾ ਕਰਨਾ ਹੈ ਤੇ ਦੋ ਹਜ਼ਾਰ ਵੀਹ ਚ ਲਿਆਂਦਾ ਤੇ ਹੁਣ ਪੰਜੀ ਹੋ ਗਈ ਤੇ ਚਾਰ ਪੰਜ ਸਾਲ ਹੋ ਗਏ ਮੈਨੂੰ। ਤੇ ਉੱਥੇ ਡੇਅਰੀ ਵਾਲਿਆਂ ਦਾ ਨਾਂ ਲੈਂਦਾ ਏ ਵੀ ਉਹਨਾਂ ਮੈਨੂੰ ਕੈਦ ਕਰਕੇ ਰੱਖਿਆ ਏ।
ਕਿਹੜੇ ਡੇਅਰੀ ਵਾਲੇ ਆ? ਚੱਲੀਏ ਤੈਨੂੰ ਉਹਨਾਂ ਦੇ ਘਰੇ ਲੱਗ ਚੱਲਾਂ, ਚੱਲਾਂ ਲੈ ਕੇ ਦਿਖਾਏਗਾ ਕਿਹੜਾ ਡੇਅਰੀ ਵਾਲਾ ਆ? ਵੀਰ ਜੀ, ਆ ਫੋਨ ਕੱਢਿਓ ਆਪਣਾ, ਮੈਂ ਹੁਣ ਇਹਦੀਆਂ ਵੀਡੀਓ ਵਿਖਾਉਣਾ ਤੁਹਾਨੂੰ ਇੱਕ ਮਿੰਟ ਚ। ਉੱਥੇ ਵੀ ਇਹੋ ਇਹਨੇ ਕੰਮ ਕੀਤਾ। ਇਹ ਵੀਰ ਜੀ ਪਤਾ ਨਹੀਂ ਕਿੰਨੀ ਇਹ ਮੰਨਿਆ ਸੀ ਮੇਰੇ ਕੋਲ ਰੋਜ਼ ਦਾ ਦਸ ਦਸ ਹਜ਼ਾਰ ਰੁਪਇਆ ਘਰੇ ਪਾਉਂਦਾ ਏ, ਕਿਉਂਕਿ ਤੁਸੀਂ ਪੈਸੇ ਇਕੱਠੇ ਕਰਕੇ ਦੇ ਦੇਣੇ ਇਨਸਾਨੀ ਨਾਤੇ ਵੀ ਚੱਲ ਯਾਰ ਤੂੰ ਆਪਦੇ ਪਿੰਡ ਚੱਲ ਜਾ। ਤੁਸੀਂ ਹਾਂ
ਉਹਨਾਂ ਲਏ ਡੇਰੀ ਵਾਲਿਆਂ ਨੇ ਬਾਂਹ।
ਇਹਦੇ ਬਾਂਹ ਤੇ ਇਹਦਾ ਆਪਦਾ ਨੰਬਰ ਆ, ਇਹਦਾ ਇਹ- ਇਹਦੇ ਆਪ ਦਾ ਨੰਬਰ ਆ ਇਹਦਾ ਆ, ਇਹਨਾਂ ਦੇ ਉਹਨਾਂ ਦਾ ਕੋਈ ਨਹੀਂ ਆ। ਆਹੋ, ਇਹਦੇ ਆਪ ਦੇ ਨੰਬਰ ਆਏ। ਉਹ ਐਵੇਂ ਡੇਰੀ ਆ, ਕਿਹਨਾਂ ਦੇ ਨੰਬਰ ਆ? ਆ ਫੋਨ ਕੱਢੋ, ਮੈਂ ਤੁਹਾਨੂੰ ਵੀਡੀਓ ਵਿਖਾਉਣਾ ਇਹਦੀਆਂ। ਭਾਜੀ ਇਹਨੇ ਇੰਨੀਆਂ ਇਹਦੇ ਨਾਂ ਤੇ ਠੱਗੀਆਂ ਠੋਰੀਆਂ ਨਾ, ਚੋਰੀਆਂ ਇਹਨੇ। ਠੀਕ ਹੈ ਜੀ। ਆ ਸਾਡੇ ਲਾਗੇ ਪਲਾਸੌਰ ਪਿੰਡ ਵਾ, ਪਲਾਸੌਰ ਪਿੰਡ ਦੇ ਵੀਰ ਨੂੰ ਅੱਜ ਤੋਂ ਦੋ ਸਾਲ ਪਹਿਲਾਂ ਹੀ ਮਿਲਿਆ। ਇਹ ਬੜਾ ਪੁਰਾਣਾ ਵਾ ਖਿਡਾਰੀ ਇਹ, ਠੀਕ ਹੈ ਜੀ। ਮੈਂ ਇਹਦੇ- ਅੱਜ ਤਾਤ ਲੈ ਕੇ ਆਇਆ, ਇਹਨੂੰ ਮੈਂ ਥਾਣੇ ਫੜਾਉਣਾ, ਅੱਜ ਪੁਲਿਸ ਨੂੰ ਫੜਾਉਣਾ ਵਾ।
ਅੱਜ ਤੇ ਪਰਚਾ ਕਰਵਾ ਕੇ ਇਹਨੂੰ ਜੇਲ੍ਹ ਦੀ।
ਮੈਂ ਦੋ ਵਾਰੀ ਤੈਨੂੰ ਬਖਸ਼ਿਆ ਸੀਗਾ।
ਅੱਜ ਚਾਹ ਵੱਡੇ ਘਰ।
ਆ ਤੁਹਾਨੂੰ ਮੈਂ ਵੀਡੀਓ ਵਿਖਾਉਣਾ ਇਹਦੀਆਂ, ਜੇ ਭੱਜਿਆ ਤਾਂ ਆਪਦਾ ਹਿਸਾਬ ਲਾ ਲਈ।
ਭੱਜਣ ਨਹੀਂ ਦਿੰਦੇ ਅਸੀਂ ਕੁੜੇ, ਫੁੱਟਬਾਲ ਖੇਡੀਦਾ ਰੋਜ਼।
ਆ ਬਾਬੇ, ਇਹਦੀਆਂ ਵੀਡੀਓ ਵਿਖਾਉਣਾ ਤੁਹਾਨੂੰ ਮੈਂ।
ਸ਼ਾਮਾਂ ਨੂੰ ਫੁੱਟਬਾਲ ਖੇਡਣਾ ਹੈ।
ਇਹ ਬਾਬੇ ਗੁਰਦਾਰੇ 'ਚ ਵੜ ਗਿਆ, ਰੱਲੇ ਪਿੰਡ ਦੇ ਗੁਰਦਾਰੇ 'ਚ ਵੜ ਗਿਆ। ਠੀਕ ਹੈ ਜੀ। ਤੇ ਉੱਥੇ ਵੀ ਅ, ਮੇਰੇ ਹਿਸਾਬ ਨਾਲ ਅ, ਚੋਰੀ ਕਰਕੇ ਭੱਜਿਆ ਜਦੋਂ ਉੱਥੇ, ਜਦੋਂ ਤੇਰੇ ਮਗਰ ਭੱਜੇ ਹਾਂ।
ਤੇ ਨਾ ਤੱਕ ਪਿੰਡ ਤੇ ਬੰਦਾ ਫੜਿਆ ਜਾਂਦਾ ਚੋਰ।
ਇਹ ਬਾਬੇ ਪਤਾ ਕੀ ਕਰਦਾ ਵਾ? ਇਹ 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 ਬੰਦਾ ਪਤਾ ਕੀ ਕਰਦਾ ਵਾ? ਮੈਂ ਇਹ ਪਤਾ ਕੀ ਕਰਦਾ ਵਾ? ਇਹਨੂੰ ਆ ਤੁਹਾਡੇ ਲਾਗੇ ਸਾਰੇ ਪਿੰਡਾਂ ਨੂੰ ਨੂੰ ਜਾਣਦਾ ਏ, ਸਾਰੇ ਪਿੰਡ ਗਣਾਊਗਾ ਤੁਹਾਨੂੰ ਇਹ। ਇਹ ਪਹਿਲਾਂ ਰੇਕੀ ਰੁਕੀ ਕਰਦਾ ਵਾ ਕਿ ਲਾਗੇ ਬੰਨੇ ਕਿਹੜਾ ਕਿਹੜਾ ਪਿੰਡ ਵਾ, ਕੀ ਹਿਸਾਬ ਵਾ, ਕੀ ਨਹੀਂ ਆ। ਠੀਕ ਹੈ ਜੀ। ਆਹ ਵੇਖੋ, ਆਹ ਵੀ ਜੀ ਵੀਡੀਓ ਵੇਖਿਓ ਦੀ।
ਚਾਂਦੀ
ਚਾਰ ਸਾਲ ਘਰ ਤੋਂ ਪੁੱਛਿਆ ਤੇਰੀ ਨਾ ਇਹ ਗੱਲ। ਇਹ ਚਾਰ ਸਾਲ ਪਹਿਲਾਂ ਦੀ।
ਇਦਾਂ ਦੇ ਕੰਮ ਕਰਦਾ
ਜਿਹੜੇ ਕਾਂਡ ਕੀਤੇ ਬੰਦੇ ਨੇ।
ਆ ਕੌਣ ਆ?
ਮੈਂ ਇਹਨੂੰ ਆਖਿਆ, ਮੇਰੇ ਨਾਲ ਗੱਲ ਪੈਣ ਦੇ, ਮੈਂ ਕਿਹਾ ਏਡੀ ਨਹੀਂ ਗੱਲ ਹੈਗੀ।
ਭਾਜੀ ਇਹ ਭਾਜੀ ਇਹ ਬੰਦੇ ਨੇ ਨਾ ਕੌਂਕੇ ਪਿੰਡ 'ਚ ਇੱਥੇ, ਠੀਕ ਹੈ ਜੀ, ਸੌ ਮੱਝ ਇੱਕ ਦਰਾ 'ਚ ਚੋਰੀ ਕੀਤੀ ਇਹਨਾਂ ਬੰਦਿਆਂ ਨੇ। ਇਹਦਾ ਗਰੋਹ ਆ ਇਹਨਾਂ ਦਾ। ਇਹਦੇ ਹੀ ਆ ਭਰਾਵਾ, ਇਹਦੇ ਹੀ ਆ। ਆਹ ਵੇਖ ਵੀਡੀਓ ਇਹਦੀ,
ਰੋਜ਼ ਦਾ ਦਸ
ਆਹ ਵੀਡੀਓ ਇਹਦੀ।
ਦੱਸਿਆ, ਮੈਂ ਕਿਹਾ ਯਾਰ ਏਡਾ ਸਿੱਧਾ ਬੰਦਾ ਨਹੀਂ।
ਆ ਵੇਖੋ, ਇਹੋ ਹੀ ਆ।
ਇਹ ਬੰਦੇ ਦਾ ਇਹਨੇ ਤੁਹਾਡੇ ਤੋਂ ਪੈਸੇ ਕਰਕੇ ਇਕੱਠੇ ਇਹਨੇ ਪਾ ਦੇਣੇ।
ਇਹ ਕਾਨੋਵਾਲ ਕਹਿੰਦਾ ਮੈਂ ਡੇਅਰੀ ਏ ਉੱਥੇ
ਅਸੀਂ ਭਾਜੀ ਇਸੇ ਕਰਕੇ ਤੁਹਾਨੂੰ
ਉਹਨੇ ਡੇਰੀ ਲੈ ਜਾਣੀ।
ਉਹ ਭਾਜੀ ਇਹਨੇ ਕੀ ਕਰਨਾ ਵਾ, ਇਹ ਜਿਹੜਾ ਇਹ
ਆ ਵੇ ਕਹਿੰਦਾ ਦੇ ਹਜ਼ਾਰ ਰੁਪਇਆ,
ਅੱਛਾ, ਵੀਡੀਓ ਲਾਈ ਹੈ।
ਨਹੀਂ ਕੋਈ ਗੱਲ ਨਹੀਂ, ਦੇਣੇ ਸੀ ਨਾ ਤੁਸੀਂ, ਦੇਣੇ ਸੀ ਨਾ।
ਆਂਦਾ ਦੇ ਹਜ਼ਾਰ ਰੁਪਇਆ। ਮੈਂ ਕਿਹਾ ਦੇ ਦੇਣੇ, ਕੋਈ ਗੱਲ ਨੀ, ਤੁਸੀਂ ਕਰਾਉਣੇ ਇਹਨੂੰ
ਆਪਾਂ ਆਪਾਂ ਛੇਤੀ ਆਪਾਂ ਪਿਘਲ ਜਾਂਦੇ ਆ, ਆਪਾਂ ਬਾਜੀ ਛੇਤੀ ਪਿਘਲ ਜਾਂਦੇ ਆ। ਮੈਂ ਤੈਨੂੰ ਘਰੇ ਛੱਡਣ ਤੱਕ ਤਿਆਰ ਹੋ ਗਿਆ ਪਹਿਲੀ ਵਾਰੀ।
ਮੈਂ ਨਾ ਸਾਨੂੰ ਇੰਨਾ ਤਰਸ ਆਇਆ, ਫੁਲਕਾ ਛਕਾਇਆ, ਨਵਾਇਆ, ਕੱਪੜੇ ਲਿਆ ਕੇ
ਤੇ ਸਵਾਇਆ ਵੀ ਇਹਨੇ ਇੱਥੇ
ਹਾਂ,
ਦਿੱਤੇ ਘਰੋਂ।
ਲਾਗੇ।
ਉਹ ਰਾਤ ਨੂੰ ਡੰਗਰ ਖੋਲ ਕੇ ਇਹ ਕਹਿੰਦਾ ਨੈਸ਼ ਮਗਰੇ ਆ ਗਿਆ ਇੱਕ ਸੌ ਵੀਹ।
ਆਈ ਆ।
ਮੈਂ ਇਹਨੂੰ ਇੱਕ ਗੱਲ ਕਹੀ ਸੀ ਤੈਨੂੰ, ਮੈਂ ਤੈਨੂੰ ਕਿਹਾ ਜੇ ਤੂੰ ਸਾਡੇ ਪੰਜਾਬ 'ਚ ਰਿਹਾ ਤੇ ਮੈਂ ਮੇਰਾ ਪਿੱਛਾ ਨਹੀਂ ਤੇਰੇ ਤੋਂ ਛੁੱਟਣਾ। ਜਿੱਥੇ ਵੀ ਤੂੰ ਜਾਏਂਗਾ,
ਹੁਣ ਇੱਕ ਸੌ ਵੀਹ ਕਿਲੋਮੀਟਰ ਤੋਂ ਆਏ
ਪਛਾਣਦਾ ਵੀਰ ਨੂੰ?
ਦਰਬਾਰ ਸਾਹਿਬ ਜਾ ਕੇ ਨਾ ਵੀਰੇ, ਦਰਬਾਰ ਸਾਹਿਬ ਜਾ ਕੇ ਉੱਥੇ ਵੀ ਲੋਕਾਂ ਤੋਂ ਪੈਸੇ ਮੰਗਦਾ ਸੀਗਾ। ਨਹੀਂ ਤੇ ਮੈਂ ਵੀਡੀਓ ਵਿਖਾ ਸਕਦਾ ਤੈਨੂੰ। ਆਹ ਵੇਖੋ, ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਿੰਨੀਆਂ ਬੇਅਦਬੀਆਂ ਹੁੰਦੀਆਂ ਪਤਾ ਤੈਨੂੰ?
ਨਹੀਂ ਖੋਲ ਨਹੀਂ ਸਹੀ ਕਿ ਆਇਓ।
ਇਹ ਬੱਚੇ ਵੀ ਹੋ ਸਕਦਾ ਬੱਚੇ ਵੀ ਚੁੱਕਦੇ ਹੋਏ ਹੋਵੇ। ਬਾਅਦ ਵਿੱਚ ਲੋਕੀ ਕਹਿ ਦਿੰਦੇ ਆ ਕਿ ਵੀਰ ਇਹ ਮੈਂਟਲੀ ਅਪਸੈਟ ਵਾ, ਜਿਹੜੇ ਆਪਣੇ ਵਿਰੋਧੀ ਆ ਮੰਨ ਲਓ ਉਹ
ਇਹ ਪੁੱਛੇ ਸੇ ਜਾਣ ਕੇ ਲੋਕਾਂ ਰਲੇ ਹੁੰਦੇ ਆ।
ਬੇਅਦਬੀਆਂ ਵਾਲਾ ਕੰਮ ਭਾਈ ਇਹ ਕੀ ਚੱਕਰ ਮਤਲਬ?
ਮੈਂਟਲੀ ਅਪਸੈਟ ਆ ਜਦੋਂ। ਬੇਅਦਬੀ ਵਾਲਾ ਵੀਰ ਜੀ ਪੈਸੇ ਲੈ ਕੇ ਜੋ ਮਰਜ਼ੀ ਕਰ ਸਕਦੇ ਆ।
ਅੱਛਾ ਅੱਛਾ ਅੱਛਾ।
ਠੀਕ ਹੈ ਜੀ, ਪੈਸੇ ਲੈ ਕੇ ਜੋ ਮਰਜ਼ੀ ਕਰ ਸਕਦੇ ਆ ਬਾਜੀ।
ਬੰਦਾ ਫਿਰ ਖਤਰਨਾਕ ਹੀ ਆ ਤੇ
ਗੁਰੂਆ ਸੌ ਮੱਝ ਚੋਰੀ ਕਰ ਦੂਗਾ, ਇੱਕ ਮੱਝ ਚੋਰੀ ਕਰ
ਆਹੋ
ਤੇਰਾ ਭਲਾ ਜੇ।
ਲੇਗਾ।
ਆ ਇੱਧਰ ਰੱਖਿਓ, ਇੱਧਰ ਰੱਖਿਓ।
ਬੜਾ ਤਗੜਾ ਬੰਦਾ।
ਹਾਂਜੀ ਹਾਂਜੀ, ਵੇਖ ਲਈ ਅਸੀਂ ਵੀਡੀਓ, ਅਸੀਂ ਤਾਂ
ਹਾਂ
ਕਿਉਂਕਿ ਯਾਰ ਵੀਰ ਕਿਉਂ ਆਂਦਾ, ਮੈਂ ਵੀਰ ਕਿਉਂ ਐਨੂੰ ਆਇਆ ਵਾਂ?
ਤੁਹਾਨੂੰ ਫੋਲੋ ਕੀਤਾ ਭਾਜੀ।
ਮੈਂ ਇਹਨੂੰ ਉਦੋਂ ਆਖਿਆ, ਮੈਂ ਕਿਹਾ ਵੀਰ ਕਿਉਂ ਪੁੱਛ
ਦੱਸ ਹੁਣ ਮੈਨੂੰ ਸੱਚਾਈ, ਇਹਨਾਂ ਨੂੰ ਸੱਚਾਈ ਦੱਸ, ਸੱਚਾਈ ਦੱਸ ਹੁਣ ਕਿੱਥੋਂ ਆਇਆ ਵਾਂ, ਕਿੱਦਣ ਦਾ ਆਇਆ ਵਾਂ, ਕਿੱਥੋਂ ਆਇਆ ਵਾਂ, ਸੱਚਾਈ ਦੱਸ। ਨਹੀਂ ਤੇ ਮੈਂ ਤੇਰੀ ਆ ਵੀਡੀਓ ਫੇਰ ਪਾ ਦੇਣੀ ਅੱਜ ਤੇ ਤੇਰਾ ਫੇਰ ਪਰਦਾਫਾਸ਼ ਹੋਏ ਨਹੀਂ।
ਇਹਨੇ ਭਾਜੀ ਇਹ ਕਿਹਾ ਵਾ।
ਸੱਚਾਈ ਦੱਸ।
ਸਹੀ ਬਾਤ ਬੋਲਦੇ।
ਅੱਜ ਤੈਨੂੰ ਪੁੱਤ ਪੁਲਿਸ ਨੂੰ ਫੜਾ ਕੇ ਆਉਣਾ ਅੱਜ, ਜਾਂ ਤੂੰ ਨਹੀਂ ਤਾਂ ਅੱਜ ਮੈਂ ਨਹੀਂ। ਇਹ ਬਾਬੇ ਮੈਂ ਇਸ ਕਰਕੇ ਆਇਆ ਸੌ ਕਿਲੋਮੀਟਰ ਦੂਰੋਂ, ਠੀਕ ਹੈ ਜੀ। ਇਹ ਰੋਜ਼ ਹਰ ਰੋਜ਼ ਘਰ ਘਰੇ ਆਪਦੇ ਇਹਦੇ ਨੰਬਰ ਆ, ਦਸ ਦਸ ਹਜ਼ਾਰ ਰੁਪਇਆ ਭੇਜਦਾ ਘਰੇ, ਠੀਕ ਹੈ ਜੀ।
ਬੱਲੇ,
ਇਹ ਰੱਬ ਨਾ ਕਰੇ ਇਹ ਕਿਸੇ ਦਾ ਇੱਥੇ ਤੁਹਾਡੇ ਪਿੰਡ ਵਾ ਹਨਾ, ਤੁਸੀਂ ਇਹਨੂੰ ਆਪਣੇ ਘਰੇ ਖੜ ਕੇ ਨਵਾਇਆ ਧੋਇਆ ਹੋਊਗਾ, ਇਹ ਤੁਹਾਡੇ ਘਰੇ ਇਹਨੇ ਬਾਅਦ ਦਾਲ ਆਉਣਾ ਜੀ ਰਾਤ ਨੂੰ।
ਮੈਂ ਨਾ ਤੁਹਾਡੇ ਨਾਲ ਸਾਡੀ ਗੱਲ ਹੋ ਗਈ ਨਾ ਜਦੋਂ, ਉਸ ਤੋਂ ਬਾਅਦ ਇਹਨੇ ਦੌੜ ਲਾ ਲਈ ਆਇਆ ਨੂੰ, ਅਸੀਂ ਤਿੰਨ ਜਾਣੇ ਮਗਰ ਭੱਜੇ।
ਹਾਂ, ਇਹਦੇ ਨਾਲ ਦਾ ਬੰਦਾ ਵੀ ਮੈਂ ਫੜਿਆ ਇੱਕ, ਥੋੜੇ ਦਿਨ ਹੋਏ ਆ।
ਜਦੋਂ ਹੋਈ ਨਾ ਗੱਲ, ਇਹ ਭੱਜ ਗਿਆ ਬਾ
ਇਹਦੇ ਇਹਦੇ ਨਾਲ ਇਹ ਇਹ ਇਕੱਲਾ ਨਹੀਂ ਆ, ਇਹ ਇਕੱਲਾ ਨਹੀਂ ਆ ਭਾਜੀ, ਬਹੁਤ ਜਾਣੇ ਆ। ਇਹਦੇ ਨਾਲ ਦਾ ਬੰਦਾ ਵੀ ਫੜਿਆ ਥੋੜੇ ਦਿਨ ਹੋ ਗਿਆ, ਉਹ ਵੀ ਇਹੋ ਕੰਮ ਹੀ ਕਰਦਾ ਵਾ। ਇਹਨਾਂ ਦਾ ਗਰੋਹ ਆ, ਆਹੋ ਨਾਲ ਦਾ ਗਰੋਹ ਆ।
ਉਹ ਗਾਂਹ ਲੈ ਗਿਆ ਇਹਨੂੰ।
ਹੁਣ ਦੱਸ ਤੂੰ, ਲੋਕੀ ਕਹਿੰਦੇ ਤੂੰ ਬੰਦਾ ਭਗਤ ਵਾ, ਠੀਕ ਆ, ਵੀ ਐਵੇਂ ਸੰਸਥਾ ਵਾਲੇ ਤੇਰੇ ਤੇ ਚੜ੍ਹਾਈ ਕਰਦੇ ਆ। ਅੱਜ ਤੀਜੀ ਵਾਰੀ ਹੋ ਗਈ ਨਾ, ਤੂੰ ਤੀਜੀ ਵਾਰੀ ਆ ਗਿਆ ਨਾ ਮੇਰੇ ਕੋਲ। ਹੁਣ ਇਹਨੇ ਭਾਜੀ ਬੋਲਣਾ ਨਹੀਂ ਆ ਕੁਝ।
ਇਹ ਭਾਜੀ ਕਹਿੰਦਾ ਪੰਜਾਬੀ ਮਜਬੀ ਸਿੱਖਾਂ ਦਾ ਭਈਆ ਜਾਪਦਾ ਮੈਨੂੰ।
ਵੀਰ ਜੀ, ਪਾਣੀ ਪੈ ਦੇ ਵੀਰ ਜੀ ਕੋਈ।
ਇਹ ਹਰਿਆਣੇ ਦਾ ਵਾ, ਹਰਿਆਣੇ ਦਾ ਬੰਦਾ ਵਾ,
ਅੱਛਾ,
ਕਹਿੰਦੇ ਨਹੀਂ ਹੁਸ਼ਿਆਰਪੁਰ ਦਾ ਆਂਦਾ।
ਠੀਕ ਆ। ਆ ਹਰਿਆਣੇ ਦਾ ਵਾ, ਹਰਿਆਣੇ ਦਾ ਪਿੰਡ ਵੀ, ਹਰ- ਪਿੰਡ ਦੱਸ ਕਿਹੜਾ?
ਪਿੰਡ ਮੋਹਟਾਣੇ ਆ,
ਮੌਟਾਣੀ ਆ ਪਿੰਡ ਉਹਦਾ, ਸਹੀ ਆ। ਹੂੰ ਕਿਹੜਾ ਸ਼ਹਿਰ, ਉਹ ਕਿਹੜਾ ਪੰਜਾਬ, ਹਰਿਆਣਾ, ਰਾਜਸਥਾਨ, ਕਿੱਥੋਂ ਦਾ?
ਜ਼ਿਲ੍ਹਾ ਭਿਆਣੀ ਆ, ਹਰਿਆਣੇ ਦਾ।
ਹਰਿਆਣੇ ਦਾ ਨਾ।
ਹਾਂ, ਹਰਿਆਣੇ ਬਤਾ।
ਇਹਨਾਂ ਨੂੰ ਕੀ ਦੱਸਦਾ? ਹਾਂ ਮੈਂ ਦੱਸਿਆ
ਨਹੀਂ, ਹਰਿਆਣਾ।
ਹਾਂ
ਨਹੀਂ।
ਹਰਿਆਣਾ ਦੱਸਿਆ।
ਤੂੰ ਇਹ ਦੱਸ, ਤੂੰ ਹੁਣ ਇਹ ਦੱਸ ਰਾਤ ਕਿੱਥੋਂ ਆਇਆ ਤੂੰ, ਇਹ ਦੱਸ ਕਿ ਕਿੰਨੇ ਗੁਲਾਮ ਬਣਾਇਆ ਤੂੰ, ਇਹਨਾਂ ਨੂੰ ਦੱਸ ਮਾੜਾ ਜਿਹਾ ਹੁਣ।
ਵੀ ਚਾਰ ਚਾਰ ਸਾਲ ਹੋ ਗਏ ਮੈਨੂੰ ਗੁਲਾਮ ਕੀਤਾ ਵਾ।
ਵੀਰ ਜੀ, ਵੀਰ ਜੀ, ਪਾਣੀ ਪੈ ਦੇ ਮੇਰੇ ਕੋਲ।
ਪਾਣੀ ਮੈਂ ਤੈਨੂੰ ਪਿਆ ਦੇਣਾ ਵੀਰੇ, ਪਾਣੀ ਫੜੀ ਮਾੜਾ ਜਿਹਾ।
ਪਾਣੀ
ਨਹੀਂ ਇਹ ਦੱਸ, ਪਾਣੀ ਤੈਨੂੰ ਪਿਆ ਦੇਣਾ ਵਾ। ਤੂੰ ਇਹ ਦੱਸ ਵੀ ਕਿੰਨੇ ਗੁਲਾਮ ਬਣਾਇਆ ਤੈਨੂੰ, ਸੱਚਾਈ ਦੱਸ।
ਲੈ ਕੀ ਤਾੜੂ ਕੇ ਪਾਣੀ ਦੀ।
ਯਾਰ ਤੂੰ ਸਾਨੂੰ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਡਿਆ ਤੂੰ।
ਦੱਸ, ਪੰਜਾਬੀਆਂ ਨੂੰ ਸਾਨੂੰ ਬਦਨਾਮ ਕਰਨ ਡਿਆ ਤੂੰ।
ਉਹ ਸਾਰੇ ਕੇ ਸਾਰੇ ਗੱਲਬਾਤ ਦੱਸੂਗਾ ਇੱਕ ਵਾਰ ਮੈਨੂੰ।
ਤੇਰੀ ਗੱਲਬਾਤ ਮੈਨੂੰ ਉਦਾਂ ਪਤਾ ਵਾ ਤੇ ਦੱਸਣੀ ਕੀ ਤੂੰ?
ਪਾਣੀ ਪਿਆ ਯਾਰ, ਪਾਣੀ ਤੇ ਡਰ ਗਿਆ ਵਾ, ਦੇ
ਪਾਣੀ ਪਿਆ ਯਾਰ।
ਕੀ ਦੱਸਣੀ ਬਾਬੇ?
ਦੇ ਪਾਣੀ ਠੰਡਾ ਪਿਆ ਤੇ ਕੋਈ ਗੱਲ ਨਹੀਂ।
ਡਰਿਆ ਨਹੀਂ ਆ ਇਹ, ਇਹ ਰੋਜ਼ ਦੇ ਆਪਣੇ ਵਰਗੇ ਨੂੰ ਸੌਆਂ ਨੂੰ ਬੇਵਕੂਫ ਬਣਾਉਂਦਾ ਏ।
ਬਣਾਉਂਦਾ ਬਣਾਉਂਦਾ, ਸਹੀ ਗੱਲ ਹੈ।
ਤੇ ਬਣਾ ਗਿਆ ਸਰ ਸਾਨੂੰ ਆਪ ਲੈ ਕੇ ਤਿਆਰ ਹੋ ਗਿਆ।
ਤੇ ਤੁਸੀਂ ਲੈ ਜਾਣੇ ਸੀਗੇ। ਇਹਨੇ ਨਾ ਵੀਰ ਨੇ ਮੈਨੂੰ, ਐਸ ਵੀਰ ਨੇ ਮੈਨੂੰ, ਮੇਰੀ ਗੱਲ ਸੁਣੋ, ਐਸ ਵੀਰ ਨੇ ਮੈਨੂੰ ਫੋਨ ਕੀਤਾ ਸਵੇਰੇ, ਮੈਨੂੰ ਕਹਿੰਦਾ ਵੀਰੇ ਇੱਕ ਨਾ ਅਹ, ਅਹ, ਅਨੰਦਪੁਰ ਸਾਹਿਬ ਮੁੰਡਾ ਵਾ, ਉਹ ਅਨੰਦਪੁਰ ਸਾਹਿਬ ਕਿਤੇ ਗਿਆ ਸੀਗਾ ਤੇ ਉਹਨੂੰ ਕੋਈ ਆਪਣਾ ਪੰਜਾਬੀ ਟਰਾਲੀ ਤੇ ਬਿਠਾ ਲਿਆਇਆ ਵਾ, ਤੇ ਹੁਣ ਉਹ ਵਿਚਾਰਾ ਰਾਤ ਉੱਥੋਂ ਭੱਜਾ ਵਾ ਵੀ ਉਹਨੂੰ ਕੰਮ ਧੰਦਾ ਕਰਾਉਂਦੇ ਸੀ।
ਇਹ ਬੰਦਾ ਬਣ ਗਿਆ ਆਹ ਖੁਦ ਦੇ ਹਜ਼ਾਰ ਰੁਪਇਆ ਮੈਂ ਚੱਲ ਦੇ ਦਿੰਦਾ ਵਾਂ। ਯਾਰ ਮੈਨੂੰ ਆਣ ਕੇ ਕਹਿੰਦਾ ਟੁੱਟਦੇ ਮਾਰਦੇ ਆ, ਆਂਦਾ ਹਜ਼ਾਰ ਰੁਪਏ ਦੇ, ਮੈਂ ਕੋਈ ਨਹੀਂ ਭਰ ਦਾਂਗਾ ਹਜ਼ਾਰ
ਮੈਂ ਕਿਹਾ ਵੀਰ ਮੈਨੂੰ ਗੱਲ ਪਹਿਲਾਂ ਮੈਂ ਮੈਨੂੰ ਉਹਦੀ ਫੋਟੋ ਭੇਜ। ਹਾਂ
ਆਪਾਂ ਫੋਟੋ ਭੇਜਤੀ ਉਸੇ ਲਈ।
ਰੁਪਏ, ਕੋਈ ਗੱਲ ਨਹੀਂ।
ਹਾਂ
ਤੂੰ ਕਮ ਉਹ ਤੇ ਫੋਟੋ ਪਾਤੀ।
ਠੀਕ ਆ।
ਉਹ ਕੰਮਣੀ ਉਹਨੂੰ ਚਾਹੀਦੀ, ਤੂੰ ਕਮੀ ਜਾਂਦਾ।
ਹਾਂ, ਤੂੰ ਛੱਡ ਕੇ ਜਾਣਾ ਕਿ ਨਹੀਂ ਸਾਡਾ ਪੰਜਾਬ?
ਤੂੰ ਵੀ ਤੇ ਨਾਲ ਉਹਦੇ ਕਮਲ ਤੂੰ ਵੀ ਡਿਆ।
ਤੇਰਾ ਪੁੱਤ ਹੁਣ ਮੈਂ ਤੇਰਾ ਤੈਨੂੰ ਮੈਂ ਜਾ ਕੇ ਥਾਣੇ ਫੜਾਉਣਾ ਤੈਨੂੰ ਮੈਂ ਹੁਣ।
ਨਹੀਂ ਭਾਜੀ, ਮੇਰੀ ਗੱਲ ਸੁਣੋ, ਇਹ ਵੀ ਭੋਲੇ ਦਾ ਕੰਮ, ਇਹਨੂੰ ਪੁਲਿਸ ਨੂੰ ਫੜਾਓ।
ਭਾਜੀ ਫੜਾਉਣਾ ਵਾ, ਪਤਾ ਗੱਲ ਕੀ ਆ ਇਹ ਭਾਜੀ, ਇਹ ਤੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਇਹਦੀ ਹੈਲਪ ਕਰਨ ਲੱਗਦਾ ਨਾ, ਦਾ ਲਾ ਕੇ ਉਹਨੂੰ ਹੀ ਕੁੰਡੀ ਲਾ ਜਾਂਦਾ ਏ।
ਆਂਦਾ ਜੱਟ ਦਾ ਨੰਬਰ ਆ ਤੇ ਮੈਂ ਕਿਹਾ ਸ਼ਾਇਦ ਜੱਟ ਨੇ ਲਿਖਿਆ ਹੋਏ ਵੀ ਜੇ ਕੋਈ ਵਿਛੜ ਗਿਆ ਤਾਂ, ਪਰ ਮੈਂ
ਹੂੰ ਇਹ ਇਹਦੇ ਘਰਦਿਆਂ ਦਾ ਨੰਬਰ ਆ।
ਮੈਂ ਇਹਨੂੰ ਇਹ ਇਹਨੂੰ ਇਹ ਵੀ ਭਾਜੀ ਗੱਲ ਪੁੱਛੀ, ਮੈਂ ਕਿਹਾ ਨੰਬਰ ਤੇਰੀ ਬਾਂਹ ਤੇ ਲਿਖ ਕਿੱਦਾਂ ਦਾ ਦਿੱਤਾ?
ਇਹਨੂੰ ਆਖਿਆ ਦੋ ਵਾਰੀ,
ਆਂਦਾ ਉਹਨਾਂ ਡੰਡੇ ਫੜੇ।
ਮੈਂ ਦੋ ਵਾਰੀ ਆਖਿਆ ਇਹਨੂੰ ਇਹ ਗੱਲ, ਮੈਂ ਕਿਹਾ ਨਹੀਂ ਯਾਰ ਬੰਦਾ ਨਹੀਂ ਇਹ ਇਦਾਂ।
ਆਂਦਾ ਜਦੋਂ ਡੰਡੇ ਵੱਜਣ
ਡੰਡੇ ਫੜੇ ਸੀ ਸਤਾਈ ਦਸ ਯਾਰ, ਹੁਣ ਅੱਗੇ ਤੇ ਵਾਹ ਬੋਲਣ ਡਿਆ।
ਕਿਹੜੀ ਮੰਡੀ ਆਇਆ ਹਾਂ?
ਮੈਂ ਤੇ ਤੇ ਤੇ
ਡੀ ਗਿਆ ਸੀ ਤੇ
ਅੱਜ ਅੱਜ ਤੜਕੇ ਆ।
ਆਹੋ, ਸਵੇਰ ਦਾ ਸਾਡੇ ਕੋਲ ਦਸ ਵਜੇ ਦਾ ਆਇਆ ਸਾਡੇ ਕੋਲ।
ਨਹੀਂ ਨਹੀਂ, ਸਵਖਤੇ ਦਾ ਆਇਆ ਉੱਥੇ ਤੇ ਉਹ ਮੇਰੇ ਤਾਏ ਹੋਣੀ ਤੇ ਉਹ ਉਹ ਹੋਰ ਜੱਟ ਲੈ ਚੱਲਿਆ ਇਹਨੂੰ, ਕਹਿੰਦਾ ਇਹ ਸਾਡਾ ਬੰਦਾ ਵਾ, ਤੇ ਮੈਂ ਮੈਂ ਤਾਂ ਫਸ ਗਿਆ ਨਾ।
ਤੁਸੀਂ ਨਹੀਂ ਵੀਰ ਜੀ ਮੇਰੀ ਗੱਲ ਸੁਣ, ਗੱਲ ਹਾਸੇ ਆਈ ਆ। ਤੁਸੀਂ ਸ਼ੁਕਰ ਕਰੋ ਵੀ ਤੁਸੀਂ ਬੇਵਕੂਫ ਨਹੀਂ ਬਣੇ। ਹੁਣ ਆ ਕਈ ਆ ਕਈ ਵੀਰਾਂ ਨੇ ਨਾ ਵੀਡੀਓ ਵੇਖ ਕੇ ਮੈਨੂੰ ਕਮੈਂਟ ਕਰਨੇ ਆ, ਵੀਰ ਇਹ ਤੁਹਾਡੇ ਤੋਂ ਵੀ ਇੰਨੇ ਲੈ ਗਿਆ।
ਮੈਂ ਨਾ ਬਾ- ਬੇਵਕੂਫੀ ਵਾਲੀ
ਨਹੀਂ ਤੇ ਭਰਾਵਾ ਦੂਜਾ ਮਾਰਾ ਇਹ ਆਹ ਦੇ ਵੱਲ ਗਿਆ ਹਜ਼ਾਰ ਰੁਪਇਆ ਮੈਨੂੰ, ਮੈਂ ਹੀ ਰੱਖਿਆ, ਮੈਂ ਕਿਹਾ ਲਿਆ
ਆਹੋ
ਗੱਲ, ਬੇਵਕੂਫੀ ਵਾਲੀ ਸੀ।
ਰੁਕ ਜਾ ਤਾਂ ਮੈਂ ਕਿਹਾ
ਸਾਰੀਆਂ ਵੀਡੀਓ ਵੇਖੀ ਦੀਆਂ ਤੁਹਾਡੀਆਂ, ਫੋਲੋ ਕੀਤਾ ਵਾ, ਪਰ ਇਹਨੂੰ ਨਹੀਂ ਵੇਖਿਆ।
ਬਸ ਇਹੋ ਨਹੀਂ ਵੇਖੀ।
ਇਹਨੂੰ ਅੱਜ ਵੇਖ ਕੇ ਨਾ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਭੈਣ ਦੀ।
ਧਿਆਨ ਨਹੀਂ ਦਿੱਤਾ।
ਨਹੀਂ ਸੰਗਤ ਜੀ, ਇਹ ਇਹੋ ਜਿਹੇ ਜਿਹੜੇ ਲੋਕ ਵਾ, ਇਹੋ ਜਿਹੇ ਲੋਕਾਂ ਨੂੰ ਆਇਡੈਂਟੀਫਾਈ ਕਰਨਾ ਜ਼ਰੂਰੀ ਆ, ਕਿਉਂਕਿ ਇਸ ਬੰਦੇ ਦੀ ਜਦੋਂ ਮੈਂ ਵੀਡੀਓ ਪਾਈ ਸੀ ਤੇ ਬੜੇ ਵੀਰਾਂ ਨੇ ਮੈਨੂੰ ਫੋਨ ਕੀਤਾ ਸੀਗਾ ਕਿ ਵੀਰ ਜੀ ਸਾਡੇ ਪਿੰਡੋਂ ਵੀ ਇਸ ਬੰਦੇ ਨੇ ਅ, ਸਾਡੇ ਤੋਂ ਪੈਸੇ ਗਰਾਏ ਆ। ਇੱਕ ਵੀਰ ਦਾ ਤੇ ਮੈਨੂੰ ਫੋਨ ਹੀ ਆਇਆ ਸੀਗਾ ਲੁਧਿਆਣੇ ਤੋਂ ਆ, ਜਿੰਦਾ ਜਿਹਨੇ ਤੈਨੂੰ ਦਾਖਲ ਕਰਾਇਆ ਸੀਗਾ, ਠੀਕ ਹੈ ਜੀ, ਉਹ ਤੋਂ ਕਿੰਨੇ ਪੈਸੇ ਲਏ ਸੀਗੇ ਰਾਜੀਨਾਮੇ ਵਾਸਤੇ?
वो उस टाइम पर सुना, वो उस टाइम पर तो मैं ते, ते, तेरा के सारे बातें बताए दी थी।
ਕਿੰਨੇ ਪੈਸੇ ਲਏ ਸੀ? ਆ ਵੀਰਾਂ ਨੂੰ ਦੱਸੀ ਮਾੜਾ ਜਿਹਾ।
ਮੈਨੂੰ ਵੀ ਦੱਸ ਨਾ ਕਿੰਨੇ ਪੈਸੇ ਲਏ, ਕਿੰਨੇ ਪੈਸੇ ਲਏ ਦੱਸ ਦੇ, ਫਿਰ ਆਪਾਂ ਵੀ ਦਈਏ ਤੈਨੂੰ।
ਅੱਛਾ, ਕਿੰਨੇ ਪੈਸੇ ਲਏ ਸੀਗੇ ਉਹਨਾਂ ਤੋਂ?
लाख रुपए लिया।
ਲੱਖ ਰੁਪਇਆ ਲਏ ਸੀ ਨਾ। ਕੀ ਹੋਇਆ ਭਾਜੀ, ਉਸ ਬੰਦੇ ਨੇ ਮੈਨੂੰ ਫੋਨ ਲਾਇਆ, ਕਹਿੰਦਾ ਕਿ ਮੈਂ ਇਹਨੂੰ ਕਿਸੇ ਨੇ ਕੁੱਟਿਆ, ਸੱਟਾਂ ਲਾਈਆਂ, ਕਹਿੰਦਾ ਇਹਨੂੰ ਮੈਂ ਚੁੱਕ ਕੇ ਹਸਪੀਟਲ ਲੈ ਕੇ ਗਿਆ।
ਲਿਆ ਹੀ ਜੀ।
ਜਦੋਂ ਮੈਂ ਹਸਪੀਟਲ ਲੈ ਕੇ ਗਿਆ ਨਾ, ਕਹਿੰਦਾ ਤੇ ਕਹਿੰਦਾ ਕਿ ਇਹਨੇ ਮੇਰੇ ਵਿਰੁੱਧ ਹੀ ਬਿਆਨ ਦੇ ਦਿੱਤਾ। ਡਾਕਟਰਾਂ ਨੇ ਪੁੱਛਿਆ ਵੀ ਹਾਂ ਵੀ ਤੇਰੇ ਨਾਲ ਕੀ ਗੱਲ ਹੋਈ ਹੈ, ਕੀ ਬਾਤ ਹੋਈ ਹੈ ਹਨਾ, ਤੇ ਇਹਨੇ ਮੇਰੇ ਵਿਰੁੱਧ ਬਿਆਨ ਦਿੱਤਾ ਕਿ ਮੈਨੂੰ ਇਹ ਬੰਦੇ ਨੇ ਕੁੱਟਿਆ ਵਾ।
ਹੈਲੋ,
ਉਹਨਾਂ ਪੁਲਿਸ ਸੱਦ ਲਈ। ਤੇ ਉਹ ਬੰਦੇ ਨੇ ਵਿਚਾਰੇ ਦਾ ਆਪ ਸੇਵਾ ਨਾ ਤੇ ਉਹਨੇ ਛੇ ਕੀਤੀ ਤੇ ਸੇਵਾ ਤੇ ਪੈ ਪੁੱਠੀ ਗਈ। ਉਹਨੇ ਇਹਨੂੰ ਫਿਰ ਲੱਖ ਰੁਪਇਆ ਦਿੱਤਾ ਇਹਨੂੰ ਰਾਜੀਨਾਮਾ ਕਰਨ ਵਾਸਤੇ। ਨਹੀਂ ਯਕੀਨ ਤੇ ਮੈਂ ਬੰਦੇ ਦਾ ਨੰਬਰ ਵੀ ਦੇ ਸਕਦਾ ਤੇ ਜਿਹੜਾ ਮਰਜ਼ੀ ਉਹਨੂੰ ਆਣ ਕੇ ਮਿਲ ਵੀ ਸਕਦਾ। ਲੁਧਿਆਣੇ ਦਾ ਬੰਦਾ ਸੀ ਉਹ।
ਮੈਨੂੰ ਕਹਿੰਦਾ ਹਰਿਆਣੇ ਦਾ, ਮੈਂ ਤਾਂ ਫੋਨ ਲਾਇਆ ਉੱਥੇ, ਮੈਂ ਕਿਹਾ ਤੁਹਾਡਾ ਬੰਦਾ ਇੱਥੇ ਕੋਈ ਤਾਂ ਗੁਜ਼ਰਦਾ ਇੱਕ ਆ ਜਾਣਾ ਸੀ।
ਹਾਂ ਹਾਂ, ਐਵੇਂ ਦਾ ਬੰਦਾ ਇਹ।
ਇਹਨੂੰ ਥਾਣੇ ਫੜਾਉਂਦੇ ਆ ਇਹਨੂੰ।
ਜੇ ਕੋਈ ਜੱਟ ਧੱਕਾ ਕਰ ਲੇ ਫਿਰ ਧਿਆਨ ਧੱਕਾ ਕੀਤਾ।
ਮੈਂ ਤਾਂ ਨਾ ਕਰੋ ਧੱਕਾ, ਇਹਨਾਂ ਰੱਖੋ ਇਹਨੂੰ ਮਹੀਨਾ ਛੇ ਮਹੀਨੇ ਹੈ।
ਡਾਈਏ ਤੂੜੀ ਸਿਰ ਪਰਲੇ
ਪਰ ਇਹ ਨਾ ਬਾਅਦ ਚ ਤੁਸੀਂ ਮੱਝਾਂ ਚੋਣ ਤੋਂ ਵੀ ਜਾਓ।
ਸਹੀ ਗੱਲ ਹੈ।
ਆਹੋ।
ਫੜ ਕੇ ਰੱਖਿਆ ਹੋਇਆ ਵੀ ਭਾਜੀ।
ਇਹ ਭੱਜ ਗਿਆ ਜਦੋਂ ਤੁਸੀਂ ਬ- ਬਾਬਾ ਜੀ ਕੀਤਾ ਨਾ ਫੋਨ ਵੀ ਬੰਦਾ ਜਾਵੇ ਨਾ, ਮੈਂ ਐਡੀ ਦੂਰੋਂ ਆਉਣਾ। ਮੈਂ ਕਿਹਾ ਬੰਦਾ ਕਿੱਥੇ ਗਿਆ? ਆਂਦੇ ਨੂੰ ਗਿਆ ਉਹ ਤੇ ਘਣੀਏ ਉਹ ਉੱਥੋਂ ਜਾ ਕੇ ਦੌੜ ਲਾ ਕੇ ਲੈਂਦਾ ਭੱਜ।
ਆਈ ਤੇ ਦੌੜ ਲਾਈ ਤਿੰਨ ਕਿੱਲੇ ਮਗਰ।
ਆਹੋ।
ਮੈਂ ਇਹਨੂੰ ਵੀਰ ਜੀ ਕਿਹਾ ਵੀ ਆ, ਮੈਂ ਕਿਹਾ ਹੁਣ ਸਾਰਾ ਪੰਜਾਬ ਮੈਨੂੰ ਪਿਆਰ ਕਰਦਾ ਵਾ, ਤੂੰ ਜਿੱਥੇ ਵੀ ਗਿਆ ਨਾ, ਤੇਰੀ ਆ ਵੀਡੀਓ ਮੈਂ ਪਾਈ ਆ, ਮੈਨੂੰ ਉੱਥੋਂ ਉੱਥੋਂ ਹੀ ਫੋਨ ਆ ਜਾਣੇ ਆ। ਤੇ ਇਹ ਛ- ਪਿਛਲੇ ਇੱਕ ਸਾਲ ਤੋਂ ਇਹ ਤੀਜਾ ਮੇਰਾ ਇਹਦੇ ਨਾਲ ਅਹ, ਮਿਲਣੀ ਹੁੰਦੀ ਆ।
ਕਿਉਂ?
ਪਰ ਮੈਂ ਦੋ ਵਾਰੀ ਇਹਨੂੰ ਫਿਰ ਵੀ ਛੱਡ ਦਿੱਤਾ, ਦੋ ਵਾਰੀ ਇਹਨੂੰ ਛੱਡ ਦਿੱਤਾ।
ਨਹੀਂ, ਹੁਣ ਤੀਜੀ ਵਾਰ ਨਾ ਛੱਡਿਓ।
ਨਹੀਂ ਨਹੀਂ, ਫਿਰ ਤੇ ਗੱਲ ਮਾੜੀ, ਨੁਕਸਾਨ ਜੇ ਡੰਗਰ ਚੋਰੀ ਕਰਦਾ ਫਿਰ ਨੁਕਸਾਨ।
ਪਹਿਲੀ ਵਾਰੀ ਭੱਜ ਗਿਆ ਸੀਗੇ, ਦੂਜੀ ਵਾਰੀ ਮੈਂ ਚੱਲ ਛੱਡ ਦਿੱਤਾ, ਮੈਂ ਚੱਲ ਯਾਰ ਤੂੰ ਜਾ ਹਨਾ, ਕਿਉਂਕਿ ਜਦੋਂ ਸਰਪੰਚ ਨੇ ਵੀ ਨਹੀਂ ਹਾਮੀ ਭਰੀ, ਪਿੰਡ ਵਾਲਿਆਂ ਨੇ ਹਾਮੀ ਭਰੀ, ਤੇ ਮੈਂ ਚੱਲ ਤੂੰ ਜਾ।
ਉਹ ਲੱਖ ਰੁਪਏ ਮੈਨੂੰ ਦੇ ਦੇ, ਮੈਂ ਛਡਾ ਦਿੰਦਾ ਤੈਨੂੰ ਜਿਹੜਾ ਤੂੰ ਉਹਦੇ ਕੋਲ ਲਿਆ।
ਆਹੋ, ਲੱਖ ਰੁਪਏ ਸਹੀ ਗੱਲ।
ਉਹ ਮੈਨੂੰ
ਆਉਂਦਾ ਵੀਰੇ ਤੜਕੇ ਹੀ ਆ, ਮਤਲਬ ਕਿ ਅੱਠ ਨੌਂ ਵਜੇ ਹੀ ਆਉਂਦਾ, ਪਿੰਡ 'ਚ ਆਉਂਦਾ ਤੇ ਸਟੋਰੀ ਇੱਕੋ ਸੁਣਾਉਂਦਾ ਪਤੰਦਰਾ। ਜਿਸ ਤੂੰ ਸਟੋਰੀ ਜਿਹੜੀ ਤੂੰ ਦੱਸੀ ਨਾ ਇਹਨੂੰ ਵੀ ਵੀਰ ਉਹ ਬੰਦਾ ਇੱਥੋਂ ਆਇਆ, ਆਨੰਦਪੁਰ ਸਾਹਿਬੋਂ ਆਇਆ ਵਾ, ਤੇ ਮੈਂ ਉਦੋਂ ਤੇਰੀ ਸਟੋਰੀ ਸਮਝ ਲਈ ਸੀ।
ਸਟੋਰੀ ਇਹਦੀ ਇਹ ਭਾਜੀ ਵੀ ਸਵਖਤੇ ਕਹਿੰਦਾ ਅੰਮ੍ਰਿਤ ਵੇਲੇ ਮੈਂ ਭੱਜ ਗਿਆ।
ਭੱਜਾ ਵਾਂ।
ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਇਹ ਭੱਜਣ ਵਾਲਾ ਕੰਮ ਹੀ ਹੈ ਨਹੀਂ ਯਾਰ।
ਇਹ ਨਾ ਮੈਨੂੰ ਜਦੋਂ ਪਹਿਲੀ ਵਾਰੀ ਗਿਆ, ਕਹਿੰਦਾ ਮੈਨੂੰ ਨਾ ਕੁੱਤੇ ਵਾਲੇ ਪਿੰਜਰੇ 'ਚ ਤਾੜ ਕੇ ਰੱਖਿਆ ਸੀਗਾ ਤੇ ਤੜਕੇ ਉਹਨਾਂ ਦੇ ਘਰੇ ਪ੍ਰੋਗਰਾਮ ਡੀਜੇ ਲੱਗਾ ਸੀਗਾ, ਕਹਿੰਦਾ ਮੈਨੂੰ ਜਿੰਦਰਾ ਮਾਰਦੇ ਸੀ ਤੇ ਮੈਨੂੰ ਅੱਜ ਜਿੰਦਰਾ ਮਾਰਦਾ ਨੂੰ ਚੇਤਾ ਭੁੱਲ ਗਿਆ ਉਹਨਾਂ ਨੂੰ।
ਭਾਜੀ ਜੇ ਉਹ ਦਿਮਾਗ ਦਾ ਸਿ- ਖਰਾਬ ਖਰੂਬ ਤਾਂ ਇਹ ਸਿੱਧਾ ਵਾ ਥੋੜੀ ਆ।
ਠੀਕ ਹੈ। ਹਾਂ। ਭਾਜੀ ਬਹੁਤ ਜ਼ਿਆਦਾ ਐਕਟਿਵ ਬੰਦਾ, ਬਹੁਤ ਜ਼ਿਆਦਾ ਐਕਟਿਵ।
ਚੰਗਾ ਭਲਾ ਚੈਂਟ ਬੰਦਾ। ਤੇ ਇਹਨੂੰ ਮੈਂ ਕਿਹਾ, ਵੀਰਾਂ ਦਾ ਨਹੀਂ ਯਾਰ ਤੈਨੂੰ ਤਾਂ ਜਾਣ ਕੇ ਡਿਆ। ਮੈਂ ਕਿਹਾ ਯਾਰ
ਚੰਗਾ ਭਲਾ ਵੀ ਜੀ, ਬਹੁਤ ਵਧੀਆ ਵਾ। ਜਦੋਂ ਕੈਮਰਾ ਮੈਂ ਮੇਰੇ ਕੋਲੇ ਚਾਰ ਪੰਜ ਦਿਨ ਰਿਹਾ, ਜਦੋਂ ਮੈਂ ਕੈਮਰਾ ਬੰਦ ਕਰ ਦੇਣਾ ਪੂਰਾ ਸਹੀ ਬੋਲਦਾ ਸੀਗਾ, ਤੇ ਜਦੋਂ ਕੈਮਰਾ ਚਲਾ ਦੇਣਾ ਉਦੋਂ ਥਥਕਾ ਕੇ ਬੋਲਦਾ ਸੀਗਾ।
ਸਾਰੀਆਂ ਗੱਲਾਂ ਕੀਤੀਆਂ ਨੇ।
ਹਾਂ, ਥਥਕਾ ਕੇ ਬੋਲਦਾ। ਲੋਕੀ ਕਹਿੰਦੇ ਤੂੰ ਬੋਲਿਆ ਨਹੀਂ ਜਾਂਦਾ। ਸੰਗਤ ਜੀ, ਇਹ ਬੰਦਾ ਅਹ, ਚੰਗੇ ਭਲੇ ਨੂੰ ਬੇਵਕੂਫ ਬਣਾ ਦਿੰਦਾ, ਤੇ ਜਦੋਂ ਇਹ ਕੈਮਰੇ ਦੇ ਸਾਹਮਣੇ ਹੁੰਦਾ ਵਾ ਉਦੋਂ ਐਂ ਲੱਗਦਾ ਵਾ ਕਿ ਜਿਵੇਂ ਦਿਮਾਗੀ ਅਪਸੈਟ ਵਾ, ਡਿਸਟਰਬ ਵਾ, ਅਦਰਵਾਈਜ਼ ਪੂਰਾ ਸਹੀ ਆ।
ਤੈਨੂੰ ਘੱਲੀਏ ਘਰ ਹੁਣ ਟ੍ਰੇਨ ਚਾੜ।
ਜਾਣਾ ਘਰੇ?
ਜਾਣਾ ਘਰ ਦੱਸ, ਘਰ ਜਾਣਾ ਆਪਣੇ?
ਟਰੈਕਟਰ ਲੈ ਆਉਂਦੇ, ਫੱਟੀ ਪਈ ਹੈ।
ਮਾਫੀ
ਕਰਨਾ ਕੁਝ ਹੋਰ ਗਾੜੀ।
ਨਹੀਂ, ਉਹ ਛੋਟੀ ਵੀ ਹੈਗੀ ਨਾ।
ਨਹੀਂ, ਹੁਣ ਇਹ- ਇਹਨਾਂ ਨੂੰ ਤੂੰ ਬੇਵਕੂਫ ਬਣਾਉਣ ਡਿਆ। ਹਾਂ ਠੀਕ ਆ ਜੀ।
ਤੂੰ ਹੁਣ ਘਰ ਜਾਣਾ?
ਕਿੰਨੀ ਕਰੀ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਹੁੰਦਾ ਹੀ ਹੁੰਦਾ ਹੀ।
ਉਹ ਦਿਨ ਨਾ ਉਹ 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 ਦਿਨ ਤਨ ਤਨ
ਆ ਵੇਖਿਆ ਨਾ, ਪਹਿਲਾਂ ਸਹੀ ਬੋਲਦਾ ਸੀ ਨਾ।
ਨਹੀਂ ਵੀਰੇ, ਚੰਗੀ ਰੋਟੀ ਮੰਗ ਖਾਧੀ ਆ, ਰੋਟੀ ਦਿੱਤੀ, ਚਾਹ ਪਿਆਈ, ਸਵਾਇਆ ਵੀ ਇਹਨੂੰ।
ਸਵੇਰ ਦਾ ਸਹੀ ਬੋਲਣ ਦਿਆ।
ਇਹ ਗੱਲ ਤਨ ਤਨ ਨਾ ਆਖੇ ਹੈ ਨਾ ਕਹਤੇ ਕਹਤੇ ਪੰਜਾਬ ਛੱਡ ਦੇ।
ਹਾਂ।
ਹਾਂ।
ਆਹੋ, ਛੱਡਤਾ ਪੰਜਾਬ।
ਨਹੀਂ।
ਜੇ ਤੇ ਜੇ ਤੁਮ ਨਾ ਬਾਬਾ ਬੁੱਢਾ ਸਾਹਿਬ।
ਯਾਰ ਪਹਿਲੀ ਗੱਲ ਆ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਥਤਕਾ ਕੇ ਨਾ ਬੋਲ।
ਤੈਨੂੰ ਕੋਈ ਨਹੀਂ ਮਾਰਦਾ।
ਥਤਕਾ ਕੇ ਨਾ ਬੋਲ। ਸਵੇਰੇ ਤੂੰ ਚਬਰ ਚਬਰ ਵਧੀਆ ਬੋਲਣ ਡਿਆ। ਹਾਂ।
ਬਹੁਤ ਵਧੀਆ ਬੋਲਿਆ
ਜੇ ਤੈਨੂੰ ਆ ਪਤਾ ਵੀਰ ਜੀ ਮੇਰੇ ਨਾਲ ਇਦਾਂ ਆ, ਠੀਕ ਆ, ਮੈਂ ਕੈਮਰਾ ਔਨ ਕਰਤਾ ਤੇ ਲੰਗਾਉਣ ਲੱਗ ਪਿਆ, ਮੈਂ ਚਪੇੜ ਮਾਰੂੰਗਾ ਭੈਣ ਦਾ ਵੀਰਾ, ਪਹਿਲਾਂ ਤੂੰ ਸਹੀ ਹਾਂ।
ਗੋਤੇ ਦੇਣੇ ਹੀ ਮੈਂ ਤੈਨੂੰ ਦੱਸਾਂ।
ਤੈਨੂੰ ਮੈਂ ਛੱਡਣਾ ਨਹੀਂ ਆ।
ਨਹੀਂ ਨਹੀਂ।
ਤੈਨੂੰ ਮੈਂ ਥਾਣੇ ਦੇ ਕੇ ਆਉਣਾ ਤੇ ਥਾਣੇ ਵਾਲਿਆਂ ਨੂੰ ਕਹਿਣਾ ਵੀ ਇਹਦੇ ਹੁਣ ਜ਼ਿੰਮੇਵਾਰ ਤੁਸੀਂ ਜੇ। ਪਹਿਲਾਂ ਸਹੀ ਬੋਲ, ਪਹਿਲਾਂ ਸਹੀ ਬੋਲ, ਨਹੀਂ ਤੇ ਤੇਰੇ ਵੱਜਣ ਲੱਗ ਪੈਣੀ। ਮੈਂ ਠੰਡਾ ਪੀ ਲੈਂਦੇ, ਖੜ ਜਾ।
ਬੜਾ ਪੁਰਾਣੀ ਇੱਕ।
ਹਾਂ।
ਉਹ ਪੁਰਾਣੀ ਲਿਆ।
ਨਹੀਂ ਯਾਰ, ਰਹਿਣ ਦੇ, ਨਹੀਂ ਰਹਿਣ ਦੇ। ਨਹੀਂ ਨਹੀਂ
ਨਹੀਂ ਨਹੀਂ ਮਾਰਨਾ।
ਹਾਂ।
ਮਾਰ ਕੇ ਜਦ ਤੰਗ ਕਰਦਾ ਜਾਂ ਬਗੋ ਸੱਚ ਦੱਸ ਦੇ ਚੱਲ।
ਪਹਿਲਾਂ ਥਤਕਾਉਣਾ ਨਹੀਂ, ਜਦੋਂ ਥਤਕਾਇਆ ਵੀਰ ਉਦੋਂ ਛੱਡ ਦੇ।
ਪਿਆਰ ਨਾਲ, ਨਹੀਂ ਤੇਰੇ ਵੱਜਣੀ।
ਥਤਕਾਉਣਾ ਨਹੀਂ।
ਸਿੱਧਾ ਦੱਸ।
ਵੇ ਤੈਨੂੰ
ਜਦੋਂ ਜਦੋਂ ਥਤਕਾਇਆ ਤੈਨੂੰ ਪਤਾ ਵੀ ਤੇਰੀ ਸਰਵਿਸ ਹੋਈ ਨਹੀਂ ਤੇਰੀ।
ਤੇਰੀ ਸੇਵਾ ਪੂਰੀ ਕੀਤੀ, ਰੋਟੀ ਚਾਹ ਦੁੱਧ ਤੇ ਖਵਾਇਆ ਵੀ ਨਾ, ਬਸ ਬਸ ਸਹੀ ਸਹੀ ਦੱਸ ਦੇ।
ਬੰਦ ਕਰੀ। ਆ ਬੰਦ ਕਰ।
मैं पाजी सवेरे
ਥਤਕਾਉਣਾ ਨਹੀਂ, ਜਦੋਂ ਥਤਕਾਇਆ ਉਦੋਂ ਤੇਰੀ ਤੇਰੇ ਮੇਰਾ ਪਰੇਡ ਲੱਗ ਜਾਣੀ ਆ। ਬੰਦ ਕਰ ਦੇ, ਬੰਦ ਕਰ ਦੇ। ਹੂੰ, ਦੱਸ।
सवेरे आया था पाजी मैं।
ਹੈਂ?
सवेरे आया था।
ਹਾਂ।
ठीक है।
ਹਾਂ।
सवेरे गया था मैं, सीधा गया था मंडी से।
ਹਾਂ।
मंडी से है ना ये ये भाई गया था।
ਹਾਂ।
एक भाई का आगे मैं यह बात की थी, मैं ऐसे ना परिवार परिवार के गले है ना आनंदपुर साहब गया था।
ਹੂੰ।
ਇੱਦਾਂ ਹੀ ਆ।
और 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 तो है ना आनंदपुर साहब तो है ना एक लागे
ਜੱਟ ਨੇ ਮੈਨੂੰ ਉਠਾ ਲਿਆ।
ਲਾਗੇ ਕੱਥੂ ਨੰਗਲ ਪਿੰਡ ਪੈਂਦਾ ਆ।
ਹਾਂ।
ਕਿੱਥੋਂ ਨਾ ਕਰਾ।
ਕੱਥੂ ਕੱਥੂ ਨੰਗਲ ਕ ਲਾਗੇ ਜਿਹੜਾ ਜਿਹੜਾ ਟੋਲ ਪਲਸ ਨਹੀਂ ਹੈਗਾ ਆ,
ਪਿੰਡ ਪੈਂਦਾ।
ਹਾਂ ਹਾਂ।
ਟੋਲ ਪਲਸ ਇੱਕ ਨਾਲ ਉਹਨਾਂ ਦਾ ਗਾਵਾਂ ਕਾ ਸਾਈਡ ਹੈਗਾ ਆ।
ਹਾਂ।
ਉਹਨਾਂ ਕੋਲ ਕੰਮ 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 ਕਰਦਾ ਸੀ।
ਹੂੰ।
ਆ ਚਾਰ ਸਾਲ ਹੋ ਗਏ ਆ।
ਹੂੰ।
यह बात मैंने कही थी।
ਕਹੀ ਸੀ ਨਾ?
ਹਾਂ।
ਤੇ ਇਹ ਸੱਚ ਆ ਕਿ ਝੂਠ ਆ?
सच झूठ है।
ਝੂਠ ਆ ਨਾ? ਪੰਦਰਾਂ ਸਾਲ ਬਾਅਦ ਜਵਾਕਾਂ ਦੀਆਂ ਕਾਪੀਆਂ ਵੀ ਬਦਲ ਜਾਂਦੀਆਂ।
हाँ जी।
ਤੇ ਤੂੰ ਚਾਰ ਸਾਲ ਤੋਂ ਇੱਕੋ ਟੌਪਿਕ ਲਈ ਜਾਂਦਾ ਵੀ ਮੈਨੂੰ ਇਹਨਾਂ ਨੇ ਆਨੰਦਪੁਰ ਸਾਹਿਬ ਉਹ ਲੈ ਕੇ ਆਂਦਾ ਤੇ ਮੈਨੂੰ ਉੱਥੇ ਕੈਦ ਕਰਕੇ ਰੱਖਿਆ, ਇੱਥੇ ਕੈਦ ਕਰਕੇ ਰੱਖਿਆ। ਤੂੰ ਆਪਦਾ ਜੇ ਤੂੰ ਨਾ- ਤੁਸੀਂ ਆਨੰਦਪੁਰ ਸਾਹਿਬ ਵਾਸ ਹਾਂ।
ਸੱਦੋ ਸਰਪੰਚ ਨੂੰ ਇੱਥੇ।
ਹਾਂ।
ਤੈਨੂੰ ਚੁਕਾਓ ਪੁਲਿਸ ਨੂੰ।
ਪੁਲਿਸ ਨੂੰ ਸੱਦੋ ਭਾਜੀ। ਭਾਜੀ ਮਜ਼ਾਕ ਨਹੀਂ ਕਰਦਾ, ਇਹਦੀਆਂ ਕੰਪਲੇਂਟਾਂ ਹੱਦੋਂ ਜ਼ਿਆਦੀਆਂ ਆਈਆਂ, ਮੱਝਾਂ ਚੋਰੀ ਵਾਲੀਆਂ ਤਾਂ ਬਹੁਤ ਜ਼ਿਆਦੀਆਂ ਆਈਆਂ।
ਗਿਆ ਫਿਰ ਹੁਣ ਫੜਿਆ ਗਿਆ ਮੱਝਾਂ।
ਹਾਂ, ਮੱਝਾਂ ਚੋਰੀ ਵਾਲੀਆਂ ਬਹੁਤ ਜ਼ਿਆਦੀਆਂ ਇਹਦੀਆਂ ਕੰਪਲੇਂਟ ਆਈਆਂ। ਮੈਂ ਤੁਹਾਨੂੰ ਪ੍ਰੂਫ ਵੀ ਦੇ ਦੂੰ, ਪਿੰਡ ਕੌਕੇ ਜਾ ਕੇ ਪਤਾ ਕਰ ਲਿਓ, ਅਟਾਰੀ ਬਾਰਡਰ ਲਾਗੇ ਜੀ।
ਇਹਨੂੰ ਕਰੋ।
ਮੈਂ ਆਉਂਦਿਆਂ ਕੰਪੈਨ ਵਾਲਿਆਂ ਨਾਲ ਲੜਨਾ ਸੀ, ਮੱਝਾਂ ਕਿੱਥੇ ਆ?
ਹਾਂ।
ਜਿਹੜਾ ਦੇ ਦੇ ਪੈਸੇ ਛੇਤੀ ਇਹਨੂੰ। ਉਹ ਪਿੱਛੇ ਇਹਦੇ ਬਾਹਰ।
ਹੈਂ?
ਉਹ ਹੀ ਮੈਨੂੰ ਨਾ ਦੇ ਦੇ ਤੇ ਮੈਂ
ਨਹੀਂ, ਇਹਨਾਂ ਨੂੰ ਇੱਥੇ ਆਪਾਂ ਇੱਥੇ ਪੁਲਿਸ ਸੱਦ ਲੈਨੇ ਆ, ਸਰਪੰਚ ਨੂੰ ਕਹਿ ਕੇ ਇੱਥੇ ਪੁਲਿਸ ਸੱਦ ਲੈਨੇ ਆ। ਪਤਾ ਕੀ ਆ?
ਦਿਆ ਸੱਚੀ ਤੰਗ ਹੋਣਾ।
ਪਤਾ ਕੀ ਆ, ਜਿੱਥੋਂ ਅੱਜ ਇਹ ਫੜਿਆ ਵਾ ਨਾ, ਪੁਲਿਸ ਵਾਲੇ ਕਹਿੰਦੇ ਨੇ ਵੀ ਉੱਥੇ ਉੱਥੋਂ ਜਾ ਕੇ ਦਰਖਾਸਤ ਦਵਾਓ ਇੱਥੇ।
ਨਹੀਂ ਨਾਲ ਹੀ ਬਾਬਾ ਜੀ ਕਿੱਥੇ ਜੋ?
ਹਾਂ, ਇਹ ਬਾਬੇ ਪਿੰਡ ਵਾਸਤੇ ਹਾਨੀਕਾਰਕ ਬੰਦਾ ਵਾ ਇਹ, ਕੋਈ ਵੀ ਮਿਸ ਹੈਪਨ ਕਰ ਸਕਦਾ ਇਹ ਪਿੰਡ ਦੇ ਵਿੱਚ।
ਨਹੀਂ, ਇਹੋ ਜਿਹੇ ਬੰਦੇ ਦਾ ਖਤਰਾ।
ਭਰਾਵਾ, ਕਣਕਾਂ ਨੂੰ ਬੜੀਆਂ ਅੱਗ ਲੱਗਣ ਡਈ ਹੈ, ਕੋਈ ਪਤਾ ਨਹੀਂ ਕਿਹਨੇ ਲਾ ਦੇਣੀ।
ਕੁਛ ਵੀ ਕਰ ਸਕਦਾ ਇਹੋ ਜਿਹਾ ਬੰਦਾ।
ਆਹੋ। ਮੰਨ ਕੇ ਚਲੋ ਪਿੰਡ ਆਪਣੇ ਕੋਈ ਵੀ ਇਹਨਾਂ ਨੂੰ ਇਹਨੂੰ ਹਜ਼ਾਰ ਰੁਪਇਆ ਦੇ ਕੇ, ਪੰਜ ਹਜ਼ਾਰ ਰੁਪਇਆ ਦੇ ਕੇ ਕਹਿ ਸਕਦਾ ਵੀ ਤੂੰ ਆਹ ਕੰਮ ਕਰ ਦੇ, ਆਹ ਕੰਮ ਕਰ ਦੇ, ਠੀਕ ਹੈ। ਇਹ ਘਰਾਂ 'ਚ ਬਹੁਤ ਇਦਾਂ ਹੀ ਭੇਤ ਲੈਂਦੇ ਆ ਇਹ। ਤੇ ਇਹਦੇ ਇਹਦਾ ਬਹੁਤ ਜ਼ਿਆਦਾ ਤੁਸੀਂ ਕਮੈਂਟ ਪੜਿਓ ਵੀਰ ਜੀ, ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਪੜਿਓ ਪੜਿਓ ਤੇ ਆਪ ਵੀਰ ਤੁਹਾਨੂੰ ਦੱਸਣਗੇ ਇਹਦੇ ਕਾਰਨਾਮੇ। ਮੇਰੇ ਤੇ ਨਾ ਰਿਓ, ਜਦੋਂ ਇਹ ਵੀਡੀਓ ਮੈਂ ਪਾਉਣੀ ਆ ਨਾ ਕੱਲ ਨੂੰ, ਤੇ ਇਹ ਵੀਡੀਓ ਥੱਲੇ ਕਮੈਂਟ ਪੜਿਓ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਭਾਜੀ, ਇਹ ਨਾ ਬੰਦਾ ਫਰਾਡ ਬੰਦਾ ਵਾ। ਇਹ ਨਾ ਆ ਮ- ਕੌਂਕੇ ਪਿੰਡ ਜੇ ਸੌ ਮੱਝ ਉੱਥੇ ਇੱਕ ਰਾਤ ਚ ਚੋਰੀ ਹੋਈ, ਇਹਦੇ ਵਿੱਚ ਇਹ ਵੀ ਇਨਵੋਲਵ ਸੀਗਾ। ਠੀਕ ਆ, ਤੁਸੀਂ ਪਤਾ ਕਰ ਲਿਓ ਕੌਂਕੇ ਪਿੰਡ ਜੇ ਅਟਾਰੀ ਬਾਰਡਰ ਦੇ ਲਾਗੇ, ਤੁਸੀਂ ਆਪ ਪਤਾ ਕਰ ਲਿਓ। ਠੀਕ ਆ, ਇਹ ਬੰਦੇ ਦੀ ਜਿਹਨੇ ਹੈਲਪ ਕੀਤੀ, ਮਤਲਬ ਕਿ ਕਿਸੇ ਨੇ ਨਾ ਇਹਨੂੰ ਕੁੱਟਿਆ, ਕੋਈ ਇਹਨੇ ਮਾੜਾ ਚੰਗਾ ਕੰਮ ਕੀਤਾ ਹੋਊਗਾ, ਕਿਸੇ ਬੰਦੇ ਨੇ ਇਹਨੂੰ ਕੁੱਟਿਆ ਤੇ ਇਹ ਮਤਲਬ ਕੁੱਟ ਖਾ ਕੇ ਤੇ ਇਦਾਂ ਰੋਡ ਤੇ ਤੁਰਿਆ ਜਾਵੇ ਤੇ ਤੁਹਾਡੇ ਵਰਗਾ ਕੋਈ ਵੀਰ ਇਹਨੂੰ ਮਿਲਿਆ, ਕਹਿੰਦਾ ਪੁੱਤ ਕੀ ਗੱਲ ਹੋਈ? ਕਹਿੰਦਾ ਵੀ ਮੈਨੂੰ ਇਦਾਂ ਕਿਸੇ ਸਰਦਾਰ ਨੇ ਘਰੇ ਰੱਖ ਕੇ ਮਾਰਿਆ, ਕੁੱਟਿਆ ਇਦਾਂ, ਤੇ ਉਹਨੇ ਵਿਚਾਰੇ ਨੇ ਇਹਨੂੰ ਦਾਖਲ ਕਰਾਤਾ ਲੁਧਿਆਣੇ ਦਾ ਜੀ। ਜਦੋਂ ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ, ਡਾਕਟਰਾਂ ਨੇ ਇਹਦਾ ਬਿਆਨ ਲਿਆ, ਠੀਕ ਹੈ ਜੀ, ਵੀ ਕੀ ਗੱਲ ਹੋਈ ਆ, ਤੇ ਇਹਨੇ ਜਿਹਨੇ ਦਾਖਲ ਕਰਾਇਆ ਉਹਦੇ ਵਿਰੁੱਧ ਹੀ ਬਿਆਨ ਦਿੱਤਾ ਵੀ ਇਹਨੇ ਮੈਨੂੰ ਕੁੱਟਮਾਰ ਕੀਤੀ ਆ। ਉਹਨੇ ਸੱਦੀ ਪੁਲਿਸ, ਡਾਕਟਰ ਸੱਦੀ ਪੁਲਿਸ, ਉਸੇ ਬੰਦੇ ਨੇ ਫਿਰ ਜੀ ਲੱਖ ਰੁਪਈਆ ਨੂੰ ਦਿੱਤਾ ਕਿ ਮੇਰੇ ਨਾਲ ਭਰਾਵਾ ਰਾਜੀਨਾਮਾ ਕਰ ਲਾ, ਮੈਂ ਮੈਨੂੰ ਮਾਤਰ ਨੂੰ ਛੱਡ ਦੇ, ਮੇਰੇ ਤੇ ਪਰਚਾ ਹੋਇਆ ਨਹੀਂ। ਉਹਦੇ ਤੇ ਰਾ- ਲੱਖ ਰੁਪਈਆ ਇਹਨੇ ਰਾਜੀਨਾਮਾ ਕਰਨ ਵਾਸਤੇ ਲਿਆ ਤੋਂ।
ਲਿਆ ਅੰਦਰ ਇਹਨਾਂ ਨੇ।
ਠ- ਠੀਕ ਹੈ ਜੀ, ਐਵੇਂ ਦਾ ਬੰਦਾ ਜੀ। ਇਹਨੂੰ ਬੰਦੇ ਨੂੰ ਮੈਂ ਤੀਜੀ ਵਾਰੀ ਅੱਜ ਫੜਨ ਆਇਆ ਵਾਂ। ਇਹ ਵੀ ਤਾਦ ਕਰਕੇ ਆਇਆ ਵਾਂ ਕਿ ਤੁਹਾਡੇ ਵਰਗੇ, ਮੈਂ ਤਾਦ ਆਇਆ ਵੀ ਤੁਹਾਡੇ ਵਰਗੇ ਘਰਾਂ ਦੇ ਵਿੱਚ ਇਹਨੇ ਭੇਤ ਲੈ ਕੇ ਤੁਹਾਡੇ ਘਰੋਂ ਮੱਝਾਂ ਚੋਰੀ ਕਰਨੀਆਂ ਜਿਹਨੇ।
ਤੇ ਨਿਕਲ ਜਾਣਾ ਫਿਰ।
ਹਾਂ, ਤੇ ਮੈਂ ਬੇਨਤੀ ਆ ਤੁਹਾਡੇ ਅੱਗੇ ਕਿ ਤੁਸੀਂ ਇੱਥੇ ਪੁਲਿਸ ਨੂੰ ਸੱਦੋ, ਆਪਾਂ ਪੁਲਿਸ ਦੇ ਹਵਾਲੇ ਕਰੀਏ ਇਹਨੂੰ, ਕਿਉਂਕਿ ਮੈਂ ਦੋ ਵਾਰੀ ਇਹਨੂੰ ਛੱਡ ਚੁੱਕਾ। ਮੇਰੇ ਕੋਲ ਪ੍ਰੂਫ ਹੈਗੇ, ਮੇਰੇ ਕੋਲ ਵੀਡੀਓ ਬਣੀਆਂ ਹੈਗੀਆਂ, ਮੇਰੇ ਕੋਲ ਹੁਣੇ ਆਣ ਕੇ ਪੁਲਿਸ ਵੇਖ ਸਕਦੀ ਹੈ, ਤੁਸੀਂ ਵੇਖ ਸਕਦੇ ਜੀ। ਹਾਂਜੀ, ਤੁਸੀਂ ਬੁਲਾਓ ਇੱਥੇ ਪੁਲਿਸ ਨੂੰ ਬੁਲਾਓ ਤੇ ਅੱਜ ਨਹੀਂ ਇਹਨੂੰ ਛੱਡਣਾ, ਦੋ ਵਾਰੀ ਇਹਨੂੰ ਛੱਡ ਚੁੱਕਾ ਮੈਂ। ਕਿਉਂਕਿ ਭਾਜੀ ਦ- ਇਹ ਰੋਜ਼ ਇਦਾਂ ਹਰ ਥਾਂ ਤੇ ਜਾ ਕੇ ਇਹੋ ਕਹਾਣੀ ਸੁਣਾਉਂਦਾ ਵਾ ਕਿ ਮੈਨੂੰ ਕਿਸੇ ਨੇ ਬੰਨ੍ਹ ਕੇ ਰੱਖਿਆ ਸੀ। ਇੱਕ ਤੇ ਆਪਣੇ ਪੰਜਾਬੀ ਭਰਾਵਾਂ ਨੂੰ ਬਦਨਾਮ ਕਰਦਾ ਵਾ ਕਿ ਮੈਨੂੰ ਕਿਸੇ ਨੇ ਬੰਨ੍ਹ ਕੇ ਰੱਖਿਆ ਸੀਗਾ, ਠੀਕ ਹੈ ਜੀ, ਤੇ ਮੈਨੂੰ ਉੱਥੋਂ ਮੈਂ ਭੱਜ ਕੇ ਆਇਆ ਵਾਂ। ਤੇ ਉਹ ਆਪਣੇ ਵਰਗੇ ਤੁਹਾਡੇ ਵਰਗੇ ਨੂੰ ਕਿਰਾਇਆ ਭਾੜਾ ਦੇ ਦਿੰਦੇ ਆ। ਕਈ ਜਾਣੇ ਤੇ ਇਹਨੂੰ ਅੰਮ੍ਰਿਤਸਰ ਏ- ਉੱਥੇ ਵੀ ਛੱਡ ਕੇ ਆਏ ਰੇਲਵੇ ਸਟੇਸ਼ਨ ਤੇ, ਕ- ਕਿਰਾਇਆ ਭਾੜਾ ਪੂਰਾ ਦੇ ਕੇ ਆਏ ਆ, ਤੇ ਇਹ ਫੇਰ ਅ, ਉਹਨਾਂ ਨੂੰ ਬੇਵਕੂਫ ਬਣਾ ਕੇ ਪੈਸੇ ਤੇ ਲਾਭ ਘਰੇ ਘੱਲ ਦਿੰਦਾ ਵਾ ਤੇ ਆਪ ਇਹਨੇ ਇਹੋ ਧੰਦਾ ਬਣਾਇਆ ਵਾ। ਹਾਂ, ਚੋਰੀਆਂ ਚਾਰ।